ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਤੇ ਅੱਧੇ ਦਿਨ ਉੱਠ ਕੇ ਤੇ ਆ ਗਈ ਆ, ਤੈਨੂੰ ਨਹੀਂ ਪਤਾ ਵੀ ਵਰੇ ਵਰੇ ਦਾ ਦਿਨ ਆ, ਕੋਈ ਕੰਮ ਕਰਾਵਾਂ ਨਾਲ। ਪਰਦੇ ਧੋਣ ਵਾਲੇ, ਰਸੋਈ 'ਚ ਗੋਡੇ ਗੋਡੇ ਖਲਾਰਾ ਖਿਲਰਿਆ, ਭਾਂਡੇ ਮਾਂਜਣ ਵਾਲੇ ਆ। ਜੇ ਉੱਤੇ ਮਿਸਤਰੀ ਲੱਗੇ ਸੀਗੇ ਤੇ ਉੱਥੇ ਚੱਲ ਟੈਲਾਂ ਲੱਗ ਗਈਆਂ ਸੀ, ਉੱਥੇ ਕੋਈ ਸਫਾਈ ਕਰਦੀ ਓ, ਚੱਲ ਦੀਵਾਲੀ ਵਰੇ ਵਰੇ ਦਾ ਦਿਨ ਆ, ਕਿਤੇ ਸੋਹਣਾ ਲੱਗਦਾ।
ਆਂਟੀ, ਤੁਹਾਡੀ ਗੱਲ ਠੀਕ ਆ, ਪਰ ਤੁਹਾਨੂੰ ਪਤਾ ਹੋਰ ਵੀ ਘਰਾਂ ਵਿੱਚ ਜਾਣਾ ਹੁੰਦਾ ਵਾ ਨਾ, ਹੋਰ ਵੀ ਘਰਾਂ ਵਿੱਚ ਕਿੰਨਾ ਕੰਮ ਹੁੰਦਾ।
10:30 ਵੱਜ ਗਏ ਆ, ਤੂੰ 12 ਵਜੇ ਆ ਜਾਂਦੀ ਓ ਫਿਰ ਹੋਰ ਘਰਾਂ 'ਚ ਜਾਣਾ ਤੇ।
ਤੁਹਾਨੂੰ ਪਤਾ ਫਿਰ ਉਹ ਦਿਨ ਤਿਉਹਾਰ ਸਾਰੇ ਹੀ ਕਹਿ ਦਿੰਦੇ ਆ।
ਆ ਮੇਜ਼ ਆ ਤੇ ਘੱਟੇ ਨਾਲ ਭਰਿਆ ਪਿਆ, ਉਹ ਪਰਦੇ ਆ ਤੇ ਉਹ ਸਾਰੇ ਧੋਣ ਵਾਲੇ ਆ।
ਕੋਈ ਨਹੀਂ ਆਂਟੀ, ਮੈਂ ਕਰ ਲੈਣਾ
ਤੈਨੂੰ ਆਪ ਹੀ ਚਾਹੀਦਾ ਸੀਗਾ ਵੀ ਚੱਲ ਮੈਂ ਇੱਕ ਦਿਨ ਉਧਰ ਵੀ ਕਰਾ ਦਾਂ ਨਾਲ ਕੰਮ।
ਕੋਈ ਨਹੀਂ ਆਂਟੀ ਜੀ, ਮੈਂ ਝੱਟ ਹੀ ਕਰ ਦੇਣਾ ਸਾਰਾ ਕੰਮ।
ਕਿਹੜਾ ਕਿਹੜਾ ਕਰ ਲੇਗੀ, ਉਹ ਭਾਂਡਿਆਂ ਦੀ ਹੌਦੀ ਭਰੀ ਪਈ ਆ।
ਮਾਂਜ ਦਿੰਨੀ, ਕੋਈ ਗੱਲ ਨਹੀਂ। ਉਹ ਫਿਰ ਤੁਹਾਨੂੰ ਪਤਾ ਦੀਵਾਲੀ ਕਰਕੇ ਦੂਜੇ ਘਰਾਂ 'ਚ ਵੀ ਜਾਣਾ ਪੈਂਦਾ ਨਾ। ਕੋਈ ਨਹੀਂ, ਮੈਂ ਕਰ ਦਿੰਨੀ ਸਾਰਾ ਕੰਮ, ਤੁਸੀਂ ਬਹਿ ਜਾਓ, ਤੁਸੀਂ ਦੱਸ ਦਿਓ ਕੀ ਕੀ ਕਰਨ ਵਾਲਾ ਵਾ ਹੋਰ, ਮੈਂ ਕਰ ਦਿੰਨੀ ਆ।
ਚੱਲ ਪਹਿਲੇ ਭਾਂਡੇ ਮਾਂਜ ਹਾਂ, ਫਿਰ ਆ ਬੂਹੇ ਸਾਫ਼ ਕਰਨ ਵਾਲੇ ਇਹ ਕਰ ਲਾ, ਡਸਟਿੰਗ ਦਾ ਸਾਰਾ ਨਿਬੇੜ ਲਾ ਤੇ ਫੇਰ ਝਾੜੂ ਫੜੀਂ।
ਆਂਟੀ, ਮੈਂ ਝਾੜੂ ਪਹਿਲਾਂ ਮਾਰ ਲੈਂਦੀ ਆ ਨਾ, ਫਿਰ ਝਾੜੂ ਮੈਂ ਫਿਰ ਘੱਟਾ ਉੱਡ ਕੇ ਫਿਰ ਚੜ੍ਹ ਜਾਣਾ ਵਾ, ਫਿਰ ਮੈਂ ਉਹ ਕਰਕੇ ਤੇ ਫਿਰ ਮੈਂ ਇਹ
ਚੱਲ ਕੱਪੜੇ ਧੋਣ ਵਾਲੇ ਪਹਿਲਾਂ ਬਾਹਰ ਕੱਢ ਆ।
ਅੱਛਾ।
ਉਹ ਇਕੱਠੇ ਕਰ ਲਾ, ਜਿਹੜੇ ਧੋਣ ਵਾਲੇ ਉਹ ਰੱਖੇ ਆ ਤੇ ਉਹਨਾਂ ਨੂੰ ਬਾਹਰ ਛੱਡ ਆ, ਫਿਰ ਗਿੱਲੇ ਥਾਂ ਤੇ ਪੈਰ ਲਾਵੇਂਗੀ।
ਆਂਟੀ, ਪਹਿਲਾਂ ਰਸੋਈ ਨਾ ਸਾਫ਼ ਕਰ ਦਾਂ, ਕਿੰਨੇ ਜ਼ਿਆਦਾ ਭਾਂਡੇ ਆ, ਪਹਿਲਾਂ ਉਹ ਸਾਫ਼ ਕਰ ਦਿੰਦੀ।
ਚੱਲ ਭਾਂਡੇ ਸਾਫ਼ ਕਰ ਲਾ ਫਿਰ, ਕਰ ਤੇ ਸਹੀ ਕੁਛ।
ਕੋਈ ਨਹੀਂ, ਮੈਂ ਛੇਤੀ ਛੇਤੀ ਕੰਮ ਕਰ ਦਿੰਦੀ ਆ, ਕਿਉਂਕਿ ਫਿਰ ਦੀਵਾਲੀ ਵੀ ਆ ਤੇ ਫਿਰ ਦੀਵਾਲੀ ਵੀ ਮਿਲ ਜੂਗੀ ਮੈਨੂੰ, ਹਨਾ। ਤੇ ਟਾਈਮ ਨਾਲ ਕਰਕੇ ਮੈਂ ਘਰ ਜਾਊਂਗੀ ਨਾ, ਸਾਰਾ ਮਿੰਟੋ ਮਿੰਟੀ ਮੈਂ ਕੰਮ ਕਰ ਦੇਣਾ, ਕਿੰਨਾ ਕੁ ਕੰਮ ਹੈ ਕਿ ਝੱਟ ਤੇ ਹੋ ਜਾਣਾ ਵਾ। ਕਿਉਂਕਿ ਉਹ ਦੋ ਤਿੰਨ ਘਰ ਹੋਰ ਪਏ ਆ, ਨਾਲੇ ਵੈਸੇ ਵੀ ਅੱਜ ਦੀਵਾਲੀ, ਦੀਵਾਲੀ ਵੀ ਦੇਣਗੇ ਮੈਨੂੰ, ਛੇਤੀ ਛੇਤੀ ਮੈਂ ਕੰਮ ਕਰ ਲੈਂਦੀ ਆ। ਕਰਕੇ ਫਿਰ ਨਿਆਣਿਆਂ ਨੇ ਮੇਰੇ ਵੀ ਉਡੀਕਣ ਡੇ ਹੋਣੇ ਆ, ਬੱਚੇ ਬਾਜ਼ਾਰ ਜਾਣਾ ਆ, ਫਿਰ ਸਾਰਾ ਕਰ ਲੂੰਗੀ ਨਾ, ਛੇਤੀ ਛੇਤੀ ਕੰਮ ਕਰ ਲੈਂਦੀ ਆ, ਕਰਕੇ ਤੇ ਫੇਰ ਹੀ ਨਿਬੜ ਜਾਣਾ ਵਾ ਝੱਟ ਹੀ। ਫਿਰ ਨਿਆਣਿਆਂ ਨੂੰ ਬਾਜ਼ਾਰ ਲੈ ਕੇ ਜਾਊਂਗੀ, ਉਹਨਾਂ ਵੀ ਸਮਾਨ ਲੈਣਾ ਵਾ, ਖਰੀਦਣਾ ਵਾ ਕੁਛ ਨਾ ਕੁਛ ਬੱਚਿਆਂ ਨੇ। ਕਿੰਨਾ ਕੁ ਅਜੇ ਦੋ ਹੀ ਘਰਾਂ ਦਾ ਕੰਮ ਆ, ਹੋਰ ਝੱਟ ਹੋ ਜਾਣਾ ਵਾ। ਆ ਵੀ ਝੱਟ ਹੀ ਕਰ ਲੈਣਾ ਮੈਂ, ਕਿੰਨਾ ਕੰਮ ਛੇਤੀ ਛੇਤੀ ਕਰਕੇ ਤੇ ਕੋਈ ਗੱਲ ਹੀ ਨਹੀਂ। ਫਿਰ ਵਾਹਵਾ ਸ਼ਾਮ ਨੂੰ ਟਾਈਮ ਨਾਲ ਘਰ ਚਲ ਜੂੰਗੀ ਨਾ ਅੱਜ, ਤੇ ਮੁੜ ਕੇ ਬੱਚਿਆਂ ਨੂੰ ਲੈ ਜੂੰਗੀ ਬਾਜ਼ਾਰ। ਆਂਟੀ ਜੀ।
ਹਾਂਜੀ।
ਹੋ ਗਈ ਉਹ ਰਸੋਈ ਸਾਫ਼ ਕਰਤੀ ਮੈਂ ਸਾਰੀ, ਹੋ ਗਈ ਆ।
ਚੱਲ ਠੀਕ ਹੈ, ਕਰ ਆ ਬੂਹੇ ਸਾਫ਼ ਤੇ ਆ ਇਹਦੇ ਤੇ ਡਸਟਿੰਗ ਕਰਨ ਵਾਲੀ ਆ, ਉਹ ਕਰ।
ਠੀਕ ਹੈ।
ਘੱਟਾ ਝਾੜ, ਉਹ ਚੀਜ਼ਾਂ ਸਾਰੀਆਂ ਐ ਚੁੱਕ ਕੇ ਸਾਫ਼ ਕਰਕੇ ਫੇਰ ਸੈੱਟ ਕਰਕੇ ਰੱਖ ਦੇ।
ਠੀਕ ਹੈ ਆਂਟੀ, ਕੋਈ ਨਹੀਂ।
ਆਹ।
ਕਰ ਦਿੰਨੀ।
ਕਰ ਲਾ।
ਹੋ ਜਾਣਾ। ਆਂਟੀ ਜੀ, ਤੁਸੀਂ, ਮੈਂ ਕਰਦੀ ਸਾਰਾ ਕੰਮ, ਤੁਸੀਂ ਚਾਹ ਬਣਾ ਦੋਗੇ?
ਅੱਛਾ, ਤੇ ਜਿਹੜੇ ਇੰਨੇ ਘਰਾਂ ਚ ਅੱਗੇ ਗਾਹ ਕੇ ਆਈ ਆ, ਉਧਰੋਂ ਨੀ ਚਾਹ ਵੀ ਮਿਲ ਜਾਂਦੀ? ਚਾਹ ਵੀ ਹੌਸਲਾ ਤੇ ਕਰ ਲੈ, ਕੁਛ ਕਰ ਤੇ ਲੈ ਚਾਹ ਜੋਗਾ।
ਮੈਂ ਰਸੋਈ ਸਾਫ਼ ਕਰ ਆਈ, ਤੁਸੀਂ ਚਾਹ ਬਣਾ ਦਿਓ, ਬਾਕੀ ਮੈਂ ਸਾਰਾ ਉਂਝ ਮੈਂ ਕਰ ਲੈਣਾ।
ਬਣ ਜਾਂਦੀ ਚਾਹ।
ਹਰਵਿੰਦਰ ਦੀਦੀ ਕਿੱਥੇ ਗਈ ਆ?
ਇੱਥੇ ਹੀ ਆ ਉਹ ਵੀ। ਕਿਉਂ?
ਨਹੀਂ, ਮੈਂ ਕਿਹਾ ਤੁਸੀਂ ਉਹਨਾਂ ਨੂੰ ਕਹੋ ਚਾਹ ਬਣਾ ਦੇ।
ਚੱਲ ਬਣਾ ਦਿੰਦੀ ਆ, ਮੈਂ ਬਣਾ ਦਿੰਦੀ ਜਾਂ ਉਹ ਬਣਾ ਦਿੰਦੀ, ਮਿਲ ਜੂ ਚਾਹ ਤੈਨੂੰ।
ਚਲੋ ਠੀਕ ਹੈ, ਤੁਸੀਂ ਬਣਾ ਦਿਓ, ਫਿਰ ਮੈਂ ਘੱਟਾ ਝਾੜ ਲੈਂਦੀ ਹਾਂ। ਇੰਨੇ ਲੰਬੇ ਉੱਚੇ ਉੱਚੇ ਜਿਹੇ ਬੂਹੇ ਬਣਾਏ ਆਂਟੀ ਹੋਣਾਂ, ਹੱਥ ਵੀ ਨਹੀਂ ਪਹੁੰਚਦਾ ਤੇ ਕੀ ਕਰੇ ਬੰਦਾ।
ਹੋ ਗਿਆ ਬੂਹਾ ਸਾਫ਼?
ਹਾਂਜੀ ਆਂਟੀ ਜੀ, ਹੋ ਗਿਆ।
ਆ ਉਤਲਾ ਤੇ ਸਾਰਾ ਪੇਚ ਕਾਲਾ ਹੋ ਗਿਆ ਘੱਟੇ ਨਾਲ। ਨਹੀਂ ਹੱਥ ਪਹੁੰਚਦਾ ਤੇ ਥੱਲੇ ਕੁਰਸੀ ਡਾਹ ਲਾ। ਥੋੜਾ ਦਿਮਾਗ ਤੋਂ ਕੰਮ ਲੈ ਕੇ ਤੇ ਵਧੀਆ ਢੰਗ ਨਾਲ ਕੰਮ ਕਰਨਾ, ਜੇ ਡਾਹ ਹੀ ਦਿੱਤਾ ਤੈਨੂੰ ਤੇ।
ਆਂਟੀ, ਹੋ ਗਿਆ ਵਾ, ਵੇਖੋ ਇੰਨਾ ਕੁ ਤਾਂ ਮਾਸਾ ਕੁ ਵੇਖੋ ਪਹੁੰਚ ਤੇ ਜਾਂਦਾ ਵਾ।
ਕਿੱਥੇ ਪਹੁੰਚਦਾ ਵਾ?
ਅੱਡੀਆਂ ਚੁੱਕ ਕੇ ਹੋ ਜਾਂਦਾ ਤੇ।
ਨਹੀਂ, ਕੁਰਸੀ ਲਾ ਲੇਂਗੀ ਤੇ ਕੀ ਹੋਊਗਾ?
ਬੂਹੇ ਬੜੇ ਆਂਟੀ ਤੁਸੀਂ ਉੱਚੇ ਬਣਾਏ ਆ ਤੇ ਇੰਨੇ ਨੇ ਹੱਥ ਆਂਟੀ, ਉਹ ਆ ਸਾਫ਼ ਤੇ ਹੋ ਗਿਆ, ਮਾਸਾ ਕੁ ਰਹਿ ਗਿਆ, ਉੱਤੋਂ ਮਾੜਾ ਜਿਹਾ ਹੱਥ ਨਹੀਂ ਪਹੁੰਚਦਾ ਤੇ ਉਹ ਤਾਂ ਕਰਕੇ।
ਉੱਚੇ ਬਣਾਏ ਆ। ਨਹੀਂ ਹੱਥ ਪਹੁੰਚਦਾ ਤੇ ਕੁਰਸੀ ਡਾਹ ਤੇ ਮਨ ਆਈਆਂ ਨਾ ਕਰ। ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਕੁਰਸੀ ਡਾਹ ਕੇ ਤੇ ਚੰਗੀ ਤਰ੍ਹਾਂ ਸਾਫ਼ ਕਰ ਲਾ, ਉੱਤੇ ਵੀ ਹੱਥ ਵੱਜ ਜੂਗਾ ਚੰਗੀ ਤਰ੍ਹਾਂ। ਤੇ ਕਿਸੇ ਦੇ ਆਖੇ ਵੀ ਲੱਗ ਜਿਆ ਕਰ।
ਆਂਟੀ, ਮੈਂ ਛੇਤੀ ਜਾਣਾ ਵਾ ਅੱਜ, ਤੁਹਾਨੂੰ ਪਤਾ ਹੋਰ ਵੀ ਘਰਾਂ ਦੇ
ਛੇਤੀ ਜਾਣਾ, ਕੰਮ ਕਰੇਂਗੀ ਤੇ ਜਾਣ ਦੇਣਾ ਅੱਜ ਤੈਨੂੰ।
ਆ ਬਸ।
ਏਦਾਂ ਨਹੀਂ ਜਾਣਾ।
ਇਹੋ ਹੀ ਬਸ ਆਂਟੀ, ਬੂਹੇ ਹੋ ਚੱਲੇ ਆ, ਮਾਸਾ ਟੇਬਲ ਟੂਬਲ ਸਾਫ਼ ਕਰਕੇ, ਕੁਰਸੀਆਂ ਸਾਫ਼ ਕਰਕੇ।
ਕੰਮ ਤਸੱਲੀ ਨਾਲ ਕਰ ਫਿਰ, ਹੌਸਲੇ ਨਾਲ।
ਆਂਟੀ, ਅੱਜ ਸਾਰੇ ਘਰਾਂ 'ਚ ਕੰਮ ਆ।
ਸਾਰੇ ਘਰਾਂ 'ਚ ਕੰਮ ਆ, ਇਹ ਥੋੜੀ ਹੁਣ ਤੂੰ ਵੀ ਕਰਕੇ ਉਹੋ ਜਿਹਾ ਤੇ ਭੱਜ ਜਾਏਂਗੀ। ਮੈਂ ਤੇ ਕੰਮ ਕਰਾਉਣਾ ਤੇ ਚੰਗੀ ਤਰ੍ਹਾਂ ਕਰਾਉਣਾ, ਵਧੀਆ ਢੰਗ ਨਾਲ ਕਰ। ਜੇ ਆ ਹੀ ਗਈ ਆ ਤੇ ਮੈਂ ਅਜੇ ਇੱਧਰ ਜਾਣਾ, ਮੈਂ ਉੱਧਰ ਜਾਣਾ, ਹੁਣ ਕੰਮ ਤੇ ਕਰ ਲੈ ਇੱਥੇ, ਜੇ ਆ ਹੀ ਗਈ ਆ ਤੇ।
ਆਂਟੀ ਜੀ, ਦੀਵਾਲੀ ਦਾ ਸਾਰਿਆਂ ਦੇ ਘਰਾਂ 'ਚ ਕੰਮ ਹੁੰਦਾ, ਸਾਰੇ ਤਾਂ ਫਿਰ
ਤੇ ਸਾਡੇ ਵਾਸਤੇ ਵੀ ਤੇ ਦੀਵਾਲੀ, ਅਸੀਂ ਵੀ ਤੇ ਆਸ ਲਾਈ ਨਾ ਤੇਰੇ ਤੇ ਵੀ ਆਊਗੀ ਤੇ ਕਰੂਗੀ।
ਕੋਈ ਨਹੀਂ ਆਂਟੀ ਜੀ, ਮੈਂ
ਜੇ ਕਰਨ ਜੋਗੇ ਹੁੰਦੇ ਤੇ ਅਸੀਂ ਆਪ ਕਰ ਲੈਂਦੇ। ਹੁਣ ਤੈਨੂੰ ਕਿਹਾ ਤੇ ਤੂੰ ਵੀ ਇਹ ਫਰਜ਼ ਅਦਾ ਨਾ ਕਰ।
ਨਹੀਂ ਆਂਟੀ, ਆ ਵੇਖੋ ਸਾਰੇ ਚੰਗੀ ਤਰ੍ਹਾਂ ਕੀਤਾ ਵਾ, ਹੋ ਗਏ ਸਾਰੇ ਸਾਫ਼।
ਤੇ ਚਾਹ ਦੀ ਪਹਿਲਾਂ ਇਹਨੂੰ ਲੱਗ ਗਈ ਆ ਵੀ ਚਾਹ ਆਂਟੀ ਬਣਾ ਦੇ ਦਵਾ ਦਵ। ਇਹਨਾਂ ਦੇ ਤੇ ਨੌਕਰ ਆਪ ਲੱਗ ਜਾਈਦਾ, ਇਹਨਾਂ ਕੋਲ ਕੰਮ ਕੀ ਕਰਾਉਣਾ। ਜਿੰਨੇ ਚਿਰ ਚ ਇਹਨਾਂ ਨੂੰ ਚਾਹ ਪਾਣੀ ਬਣਾ ਕੇ ਦੇਣਾ, ਓਨੇ ਚਿਰ ਚ ਆਹ ਕੰਮ ਨਹੀਂ ਕਰ ਲੈਂਦਾ ਬੰਦਾ। ਇਹਨਾਂ ਕੋਲ ਕੰਮ ਕਰਾਉਣਾ ਕਿਤੇ ਸੌਖਾ ਹੀ ਆ? ਪੈਸੇ ਦੇਣੇ ਵੱਖਰੇ, ਚਾਹ ਪਾਣੀ ਵੱਖਰਾ। ਚੱਲ ਕੁੜੀਏ, ਲੈ ਆ ਕੱਪ, ਚਾਹ ਪੀ ਲੈ ਆਣ ਕੇ।
ਅੱਛਾ ਆਂਟੀ ਜੀ, ਲਿਆਈ। ਆ ਲਓ ਆਂਟੀ, ਪਾ ਦਿਓ।
ਜੂਠੀ ਉੱਤੇ ਧਰਤੀ ਆ ਸਲੈਬ ਦੇ।
ਆਂਟੀ, ਸਾਫ਼ ਕਰਕੇ ਰੱਖੀ ਆ, ਮੈਂ ਸਾਫ਼ ਕਰਕੇ ਰੱਖ ਕੇ ਜਾਂਦੀ ਆ ਆਪਣੀ ਗਲਾਸੀ।
ਚਲੋ, ਤੇਰੇ ਵਾਸਤੇ ਸਾਫ਼ ਹੀ ਹੋਊਗੀ।
ਆਂਟੀ, ਕੁਛ ਨਾਲ ਖਾਣ ਨੂੰ ਵੀ ਦੇ ਦਿਓ ਹਾਂ ਕੁਛ ਨਾ ਕੁਛ।
ਚੱਲ ਮਿਲ ਜਾਂਦਾ, ਬਹਿ ਜਾ ਉੱਥੇ।
ਠੀਕ ਹੈ ਆਂਟੀ।
ਆ।
ਆਂਟੀ, ਥੋੜੀ ਦੇ ਦਿਓ ਭਾਵੇਂ।
ਚੱਲ ਲੈ ਲੈ, ਪੂਰੀ ਹੋਣਾ, ਖਾ ਲਾ।
ਠੀਕ ਹੈ ਆਂਟੀ।
ਪਤਾ ਨੀ ਕੀ ਬਣਾਇਆ, ਕਿੱਡਾ ਸਵਾਦ ਈ। ਅੱਜ ਹਰਵਿੰਦਰ ਦੀਦੀ ਪਤਾ ਨੀ ਕਿੱਥੇ ਗਈ ਉਹ। ਉਹ ਨੀ ਬਾਬਾ ਕੁਛ ਵੀ ਕਹਿੰਦੀ ਵਿਚਾਰੀ, ਉਹ ਬੜੀ ਚੰਗੀ ਆ। ਆਂਟੀ ਤਾਂ ਗੁੱਸੇ 'ਚ ਹੀ ਬੋਲਦੀ ਰਹਿੰਦੀ ਜਦੋਂ ਵੇਖੋ। ਜੇ ਪਿਆਰ ਨਾਲ ਗੱਲ ਕਰੋ ਤਾਂ ਗੁੱਸੇ 'ਚ ਆਂਟੀ ਬੋਲਦੀ ਰਹਿੰਦੀ ਆ। ਚੱਲ ਕੋਈ ਨਾ, ਮੈਂ ਛੇਤੀ ਛੇਤੀ ਕਰ ਲੈਂਦੀ, ਮੈਂ ਘੜੀ ਕੁ ਨੂੰ ਦੀਵਾਲੀ ਵੀ ਲੈਣੀ ਇਹਨਾਂ ਕੋਲੋਂ। ਪਰਦੇ ਵੀ ਹੋ ਗਏ ਸੋਹਣੇ, ਕਿੱਡੇ ਸੋਹਣੇ ਲੱਗਣ ਡਏ ਆ। ਐ ਸਾਫ਼ ਸਾਫ਼ ਨਿਕਲ ਜਾਂਦੇ ਨਾ ਜਦੋਂ ਧੋ ਕੇ, ਕਿੱਡੇ ਸੋਹਣੇ ਲੱਗਦੇ ਆ। ਚਾੜ੍ਹ ਤੇ ਪਰਦੇ ਵੀ ਹੁਣ ਛੇਤੀ ਛੇਤੀ ਪੋਚਾ ਲਾ ਕੇ ਤੇ ਫਿਰ ਆਂਟੀ ਨੂੰ ਕਹਿੰਦੀ ਕਿ ਆਂਟੀ, ਮੈਨੂੰ ਦੋ ਦੀਵਾਲੀ ਤੇ ਮੈਂ ਜਾਣਾ। ਆਂਟੀ ਜੀ।
ਹਾਂਜੀ।
ਆ ਝਾੜੂ ਟੁੱਟ ਗਿਆ, ਝਾੜੂ ਲਿਆ ਦੋ ਹਾਂ।
ਤੇ ਤੋੜਿਆ ਵੀ ਤੂੰ ਹੀ ਆ।
ਟੁੱਟ ਗਿਆ ਆਂਟੀ, ਮੈਂ ਇੱਥੋਂ ਫੜਿਆ।
ਤੇਰੇ ਹੱਥਾਂ ਨੂੰ ਤੇ ਉਂਝ ਹੀ ਪਤਾ ਨਹੀਂ ਕੀ ਕੰਡੇ ਲੱਗੇ ਆ ਵੀ ਕਿੱਦਾਂ ਤੋੜ ਦਿੰਨੀ ਆ ਚੀਜ਼ਾਂ ਤੂੰ।
ਆਂਟੀ, ਇੱਥੋਂ ਫੜਿਆ, ਏਦਾਂ ਆਪਣੇ ਆਪ ਨਿਕਲ ਗਿਆ ਵਾ।
ਚੰਗਾ ਭਲਾ ਹੀ ਕਿੱਡਾ ਲੰਮਾ ਅਜੇ ਵਰਤ ਇਹਨੂੰ।
ਆਂਟੀ ਨਹੀਂ ਫਿਰਦਾ ਝਾੜੂ, ਤੁਹਾਨੂੰ ਪਤਾ ਫਿਰ ਲੱਕ ਨੀਵਾਂ ਕਰਨਾ ਪੈਂਦਾ, ਮੁੜ ਕੇ ਲੱਕ ਪੀੜ ਹੁੰਦਾ। ਲਿਆ ਦੋ ਹੁਣ ਨਵਾਂ ਝਾੜੂ।
ਚੱਲ ਜਾਵਾਂਗੇ ਤੇ ਲਿਆ ਦਾਂਗੇ, ਕਰ ਇਹਦੇ ਨਾਲ ਜੇ ਕੰਮ।
ਤੁਸੀਂ ਜਾਣਾ ਨਹੀਂ ਬਾਜ਼ਾਰ?
ਜਾਣਗੇ ਕਿ ਬੱਚੇ ਜਾਣਗੇ ਤੇ ਮੈਂ ਵੀ ਚੱਲ ਜੂੰਗੀ ਨਾਲ।
ਆਂਟੀ, ਦੀਵਾਲੀ ਆ, ਬੜਾ ਹੀ ਸੋਹਣਾ ਸਾਰਾ ਬਾਜ਼ਾਰ ਸਜਿਆ ਅੱਜ, ਇੰਨਾ ਸੋਹਣਾ ਸੋਹਣਾ ਸਮਾਨ ਆਇਆ ਵਾ ਨਾ।
ਆਹ ਤੇ ਬਾਜ਼ਾਰ ਤੇ ਸਜਾਉਣਾ ਹੀ, ਅਗਲਿਆਂ ਪੈਸੇ ਨਹੀਂ ਵੱਟਣੇ।
ਬੜਾ ਬੜਾ ਸੋਹਣਾ ਜੇ ਬਾਜ਼ਾਰ ਹੈ, ਜੀ ਕਰਦਾ ਸਾਰਾ ਕੁਝ ਖਰੀਦ ਲਈਏ ਆਂਟੀ, ਉੱਥੇ ਇੰਨਾ ਸੋਹਣਾ ਸਮਾਨ ਆਇਆ ਸਾਰਾ ਹੀ।
ਖਰੀਦਿਆ ਨਹੀਂ ਨਾ ਜਾਂਦਾ, ਆਪ ਆਖੀ ਦਾ ਤੇ ਹੈਗਾ ਵਾ ਖਰੀਦ ਲਈਏ।
ਆਂਟੀ ਕਾ ਘਰ ਹੀ ਵੀ ਰੋਡ ਤੇ ਆ ਨਾ, ਤਾਂ ਕਰਕੇ ਹੋ ਜਾਂਦਾ ਸਾਰਾ ਇੱਥੇ, ਥਾਂ ਘੱਟਾ ਪੈ ਜਾਂਦਾ ਹੈ। ਚਲ ਕੋਈ ਨਹੀਂ ਆ, ਦੀਵਾਲੀ ਮਿਲਣੀ ਆ, ਛੇਤੀ ਛੇਤੀ ਕਰ ਲੈਣੀ ਆ। ਪੈਸੇ ਦੇਣਗੇ ਵਾਹਵਾ ਦੀਵਾਲੀ ਦੇ। ਚੰਗੀ ਆਂਟੀ ਲੱਗਦੀ। ਪਿਛਲੀ ਦੀਵਾਲੀ ਤੇ ਤੇ ਇਹਨਾਂ ਦੇ ਮੈਂ ਲੱਗੀ ਨਹੀਂ ਸੀ, ਐਤਕੀ ਲੱਗੀ। ਵਾਹਵਾ ਅਮੀਰ ਆ, ਕਿੱਡਾ ਵੱਡਾ ਤੇ ਘਰ ਘੂਰ ਆ, ਸਾਰੇ ਨੌਕਰੀਆਂ ਕਰਦੇ ਆ ਤੇ ਵਾਹਵਾ ਪੈਸੇ ਦੇਣਗੇ ਮੈਨੂੰ ਦੀਵਾਲੀ ਦੇ। ਆਹ ਕਿੱਡੇ ਕਿੱਡੇ ਵੱਡੇ ਅਫਸਰ ਲੱਗੇ ਈ ਇਹਨਾਂ ਦੇ, ਆਵੇ ਹੈ।
ਮੰਮਾ, ਸਾਨੂੰ ਦੀਵਾਲੀ ਤੇ ਗਿਫਟਸ ਚਾਹੀਦੇ ਆ।
ਗਿਫਟ ਚਾਹੀਦੇ ਆ? ਚਲੋ ਆਓ, ਦਾਦੀ ਮੰਮਾ ਨਾਲ ਗੱਲ ਕਰਦੇ ਆ। ਮੰਮਾ ਜੀ।
ਹਾਂਜੀ।
ਬੱਚਿਆਂ ਨੂੰ ਗਿਫਟਸ ਵਗੈਰਾ ਲਿਆ ਦਿਓ ਨਾਲ, ਤੇ ਸਵੀਟਸ ਵੀ, ਤੇ ਡਰੈਸਿਸ ਨਿਊ ਮੰਗਦੇ ਪਏ ਆ ਤੇ ਉਹ ਲਿਆ
ਤੇ ਲੈ ਜਾਓ ਬੱਚਿਆਂ ਨੂੰ ਤੇ ਉੱਥੋਂ ਅਲਮਾਰੀ ਚੋਂ ਲੈ ਲਓ ਪੈਸੇ। ਤੇ ਜੋ ਮੰਗਦੇ ਆ ਲੈ ਦਿਓ ਇਹਨਾਂ ਨੂੰ।
ਨਹੀਂ, ਤੁਸੀਂ ਚੱਲ ਜਾਓ ਨਾ ਨਾਲ, ਤੇ ਇਹਨਾਂ ਨੇ ਕਹਿੰਦੇ ਕਿ ਟੀਚਰਸ ਨੂੰ ਵੀ ਗਿਫਟ ਵਗੈਰਾ ਦੇਣੇ ਆ ਤੇ ਉਹ ਨਾਲ ਤੁਸੀਂ ਸਿਲੈਕਟ ਕਰਕੇ ਤੇ ਲੈ ਦਿਓ।
ਮੈਂ ਤਾਂ ਆਖਿਆ ਤੂੰ ਹੀ ਚੱਲ ਜਾਂਦੀ।
ਨਹੀਂ, ਮੈਂ ਨਹੀਂ ਜਾ ਸਕਦੀ, ਮੈਨੂੰ ਨਾ ਹੋਰ ਵੀ ਬਹੁਤ ਕੰਮ ਆ, ਮੈਂ ਉਹ ਕਰਨੇ ਆਪਣੇ। ਤੇ ਤੁਸੀਂ ਚੱਲ ਜਾਓ, ਲੈ ਜਾਓ ਇਹਨਾਂ ਨੂੰ ਤੇ ਲਿਆ ਦਿਓ। ਸੈਡ ਨਹੀਂ ਹੋਣੇ ਚਾਹੀਦੇ ਬੱਚੇ, ਜੋ ਚੀਜ਼ ਮੰਗਦੇ ਆ ਨਾ ਉਹੀ ਲੈ ਦਿਓ ਇਹਨਾਂ ਨੂੰ।
ਠੀਕ ਹੈ।
ਦਾਦੀ, ਸਾਨੂੰ ਕ੍ਰੈਕਰਸ ਵੀ ਚਾਹੀਦੇ ਆ।
ਠੀਕ ਹੈ, ਹੋਰ ਕੀ ਚਾਹੀਦਾ ਤੁਹਾਨੂੰ?
ਨਿਊ ਡਰੈਸਿਸ ਵੀ ਮੰਗਦੇ ਪਏ ਨੇ। ਤੇ ਕਹਿੰਦੇ ਆਪਾਂ ਆਪਣੇ ਫਰੈਂਡਸ ਨੂੰ ਵੀ ਦੇਣੇ ਗਿਫਟ, ਟੀਚਰਸ ਨੂੰ ਵੀ ਦੇਣੇ ਆ, ਉਹ ਵੀ ਲੈ ਦਿਓ।
ਅੱਛਾ।
ਚਲੋ ਲੈ ਦਿੰਨੇ ਆ।
ਹਾਂਜੀ, ਲੈ ਜਾਇਓ ਫਿਰ ਬੱਚਿਆਂ ਨੂੰ, ਠੀਕ ਹੈ, ਮਾਰਕੀਟ ਤੇ ਲੈ ਕੇ ਦੇ ਦਿਓ ਜੋ ਵੀ ਕਹਿਣਗੇ।
ਦੀਦੀ, ਕਿੱਥੇ ਗਏ ਤੁਸੀਂ?
ਮੈਂ ਮਾਰਕੀਟ ਗਈ ਸੀ।
ਅੱਛਾ, ਮੈਂ ਅੱਗੇ ਕਹਿਣ ਡਈ, ਮੈਂ ਆਂਟੀ ਨੂੰ ਕਹਿਣ ਡਈ, ਮੈਂ ਆਂਟੀ ਦੀਦੀ ਦਿਖਣ ਨਹੀਂ ਡਏ ਹਰਵਿੰਦਰ ਦੀਦੀ ਅੱਜ, ਤੇ ਉਹ ਕਹਿਣ ਡਏ ਪਤਾ ਨਹੀਂ ਕਿਤੇ ਗਏ ਆ।
ਚਾਹ ਪੀਤੀ ਜੇ?
ਹਾਂ, ਚਾਹ ਪੀਤੀ। ਕੁਛ ਲੈ ਕੇ ਆਏ ਆ?
ਹਾਂਜੀ, ਸਮਾਨ ਖਰੀਦ ਕੇ ਲੈ ਕੇ ਆਈ ਆ। ਕਿੱਟੀ ਸੈੱਟ ਸੀਗਾ, ਡਰੈਸਿਸ ਵਗੈਰਾ ਸੀਗਾ, ਉਹ ਮੇਰੇ ਬਣਨ ਵਾਸਤੇ ਦਿੱਤੀ ਸੀ, ਉਹ ਲੈ ਕੇ ਆਈ ਆ।
ਅੱਛਾ ਅੱਛਾ।
ਹੋਰ ਕਿਚਨ ਦਾ ਕੋਈ ਨਿਊ ਨਿਊ
ਠੀਕ ਹੈ, ਠੀਕ ਹੈ।
ਤੇ
ਆਹੋ, ਦੀਵਾਲੀ ਹੈ ਨਾ, ਦੀਵਾਲੀ ਕਰਕੇ ਸਾਰੇ ਖਰੀਦਣ ਹਾਂ, ਬੜਾ ਪਿਆਰਾ ਵਾ ਦੀਦੀ ਇਹ ਤੇ।
ਲੈ ਕੇ ਆਈ ਆ। ਫੰਕਸ਼ਨ ਹੈ ਨਾ, ਸ਼ਾਮ ਨੂੰ ਪਾਰਟੀ ਕਰਨੀ ਹੈ ਤੇ ਉਦੋਂ ਮੈਂ ਇਹ ਡਰੈਸਿਸ ਦੇ ਨਾਲ ਮੈਚਿੰਗ ਕਰਕੇ ਪਾਵਾਂਗੀ।
ਅੱਛਾ ਅੱਛਾ, ਇੱਥੇ ਪਾਰਟੀ ਹੈ, ਕਿਤੇ ਜਾਣਾ?
ਨਹੀਂ, ਘਰੇ ਸੈਲੀਬ੍ਰੇਟ ਕਰਾਂਗੇ ਨਾ।
ਅੱਛਾ, ਦੀਵਾਲੀ ਸ਼ਾਮ ਨੂੰ।
ਹਾਂਜੀ, ਤੇ ਗੈਸਟ ਵਗੈਰਾ ਵੀ ਆਣਗੇ।
ਬਹੁਤ ਸੋਹਣਾ ਦੀਦੀ।
ਤੇ
ਬੜਾ ਪਿਆਰਾ, ਵਾਹਵਾ ਮਹਿੰਗਾ ਹੋਣਾ ਦੀਦੀ।
ਹਾਂਜੀ, ਬਹੁਤ ਜ਼ਿਆਦਾ। ਤੁਹਾਡੀ ਪਹੁੰਚ ਤੋਂ ਬਾਹਰ ਹੀ ਆ, ਤੁਸੀਂ ਨਹੀਂ ਖਰੀਦ ਸਕਦੇ।
ਆਹ ਇਹ ਤੇ ਹੈ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ ਫਿਰ, ਹਨਾ। ਚਲੋ ਕੋਈ ਗੱਲ ਨਹੀਂ, ਤਾਂ ਤੁਸੀਂ ਪਾ ਲਿਆ ਤੇ ਸਾਨੂੰ ਇੰਨੇ 'ਚ ਬੜੀ ਖੁਸ਼ੀ ਹੁੰਦੀ ਆ, ਹਨਾ। ਆ ਵੀ ਬਹੁਤ ਸੋਹਣੇ ਆ, ਆ ਵੀ ਬਹੁਤ ਸੋਹਣੇ ਆ।
ਆ ਹੋਰ ਆ ਮੈਂ ਆਪਣੀ ਬੇਟੀ ਵਾਸਤੇ ਲੈ ਕੇ ਆਈ ਆ।
ਅੱਛਾ ਜੀ।
ਇਹ ਮੇਰੀ ਬੇਟੀ ਦੀ ਆਪਣੀ ਡਰੈਸ ਦੇ ਨਾਲ ਪਹਿਨੇਗੀ।
ਅੱਛਾ, ਬਹੁਤ ਸੋਹਣਾ ਹੈ ਵੀ ਦੀਦੀ। ਵੀ ਤੁਸੀਂ ਸ਼ਾਮ ਨੂੰ ਤਿਆਰ ਹੋ ਕੇ ਜਿਹੜੀ ਜੋ ਕਰਦੇ ਆ ਪੂਜਾ ਵਗੈਰਾ, ਸ਼ਾਮ ਨੂੰ ਏਦਾਂ ਤਿਆਰ ਹੋ ਕੇ ਕਰਦੇ ਆ?
ਹਾਂਜੀ।
ਹਾਂ, ਬੜਾ ਨਹੀਂ ਜੀ, ਸਾਡੀ ਗਰੀਬਾਂ ਦੀ ਕਾਹਦੀ ਦੀਵਾਲੀ ਹੁੰਦੀ, ਤੁਹਾਨੂੰ ਪਤਾ ਹੀ ਆ।
ਤੁਸੀਂ ਨਹੀਂ ਕਰਦੇ? ਉਹ ਫਿਰ ਤੁਸੀਂ ਤੁਹਾਡੀ ਤੇ ਮਸਾਂ ਜਿੰਨਾ ਸਾਡੇ ਜੁੱਤੀ ਆਉਂਦੀ ਆ, ਇੰਨੇ ਦਾ ਮਸਾਂ ਤੁਹਾਡੀ
ਹਾਂਜੀ ਹਾਂਜੀ, ਤੁਹਾਨੂੰ ਪਤਾ ਮਸਾਂ ਰੋਟੀ ਪਾਣੀ ਚੱਲਦਾ ਵਾ ਤੇ ਸਾਨੂੰ ਤੇ ਇੰਨਾ ਹੀ ਬੜਾ ਹੁੰਦਾ ਕਿ ਦਿਨ ਤਿਉਹਾਰ ਤੇ ਬੱਚਿਆਂ ਦਾ।
ਤੁਹਾਡੀ ਪਹੁੰਚ ਤੋਂ ਬਾਹਰ ਆ, ਦੇ ਦਿਓ, ਇਹ ਨਾ ਖਰਾਬ ਹੋ ਜਾਣਗੇ।
ਹਾਂ, ਕੋਈ ਨਹੀਂ, ਰੱਖ ਲਓ। ਨਹੀਂ, ਬੜੇ ਸੋਹਣੇ ਆ।
ਠੀਕ ਹੈ। ਹੋਰ ਕੰਮ ਵਗੈਰਾ ਹੋ ਗਿਆ ਸਰ?
ਹਾਂ, ਹੋ ਗਿਆ।
ਕੱਪੜੇ ਵਗੈਰਾ ਧੋ ਲਏ? ਉਹ ਕਿੰਨਾ ਵੀ ਨਹੀਂ ਭਰਿਆ ਪਿਆ ਵਾ।
ਵਗੈਰਾ ਧੋ ਕੇ ਤੇ ਪਾਤੇ ਆ ਸਾਰੇ, ਸਾਰੀ ਸਫਾਈਆਂ ਹੋ ਗਈਆਂ ਵਾ, ਸਾਰੀ ਡਸਟਿੰਗ ਵੀ ਹੋ ਗਈ।
ਪੂਰਾ ਘਰ ਜਿਹੜਾ ਨੀਟ ਐਂਡ ਕਲੀਨ ਚਾਹੀਦਾ ਵਾ ਅੱਜ, ਕਿ ਕੋਈ ਵੀ ਇੰਨਾ ਜਿੰਨਾ ਵੀ ਕਿਤੇ ਵੀ ਡਸਟ ਨਹੀਂ ਹੋਣਾ ਚਾਹੀਦਾ।
ਤੁਸੀਂ ਚੈੱਕ ਕਰ ਲਓ ਦੀਦੀ, ਮੈਂ ਸਾਰਾ ਕਰ ਦਿੱਤਾ ਵਾ, ਪੂਰਾ ਪੂਰਾ ਹੋ ਗਿਆ। ਉਹ ਜਿਹੜੇ ਦੂਜੇ ਡਰਾਇੰਗ ਰੂਮ ਦੇ ਪਰਦੇ ਰਹਿ ਗਏ ਸੀ ਉਦਣ, ਉਹ ਵੀ ਮੈਂ ਧੋ ਕੇ ਪਾ ਦਿੱਤੇ ਆ।
ਪ੍ਰੈਸ ਕਰਕੇ ਲਗਾਏ ਆ?
ਹਾਂਜੀ, ਪ੍ਰੈਸ ਕਰਕੇ ਲਾਏ ਆ ਸਾਰੇ ਗੱਲ। ਮੈਂ ਸਾਰਾ ਪੂਰਾ ਦਿਨ ਨਿਕਲ ਗਿਆ ਵਾ ਇੱਥੇ। ਹੁਣ ਮੈਂ ਅੱਗੇ ਕਹਿਣ ਡਈ ਆਂਟੀ ਹੋਣਾਂ ਨੂੰ ਕਿ ਹੁਣ ਮੈਂ ਜਾਣਾ ਆ, ਹੁਣ ਮੈਨੂੰ ਟਾਈਮ ਹੋ ਗਿਆ ਵਾ ਮੇਰਾ ਤੇ।
ਕੋਈ ਨਹੀਂ, 5-10 ਮਿੰਟ ਹੋਰ ਰੁਕ ਜਾਓ, ਵੇਖ ਲਓ ਕੋਈ ਰਹਿੰਦਾ ਵਾ ਤੇ ਉਹਨੂੰ ਕਰ ਲਓ ਕਲੀਨ ਵਗੈਰਾ।
ਦੀਦੀ, ਮੈਂ ਹੋਰ ਵੀ ਇੱਕ ਅੱਧਾ ਘਰ ਜਾਣਾ ਵਾ ਕੰਮ।
ਕੋਈ ਨਹੀਂ, ਚੱਲ ਜਾਇਓ, 10 ਮਿੰਟ ਬਾਅਦ ਚੱਲ ਜਾਇਓ, ਵੇਖ ਲਓ, ਚੈੱਕ ਕਰ ਲਓ ਇੱਕ ਵਾਰੀ।
ਹਾਂ, ਕੋਈ ਗੱਲ ਨਹੀਂ। ਬਾਕੀ ਮੈਂ ਕਰ ਦਿੱਤਾ ਸਾਰਾ, ਕਿਤੇ ਹੈ ਨਹੀਂ ਵੈਸੇ, ਸਾਰਾ ਹੀ ਕਰ ਲਿਆ ਵਾ।
ਮੇਰੀ ਬੇਟੀ ਦੀ ਡਰੈਸ ਪਈ ਉੱਧਰ, ਉਹਨੂੰ ਚੰਗੀ ਤਰ੍ਹਾਂ ਆਇਰਨ ਕਰਕੇ ਨਾ ਤੇ ਉੱਪਰ ਰੱਖ ਦਿਓ, ਫਿਰ ਆਪੇ ਪਾ ਲੇਗੀ ਉਹ। ਫਿਰ ਕੋਈ ਵੀ ਜਿਹੜੀ ਸਾਰੀਆਂ ਚੀਜ਼ਾਂ ਉਹਦੀਆਂ ਆ ਪੂਰੀਆਂ ਪਰਫੈਕਟ ਰੱਖੀਆਂ ਹੋਣੀਆਂ ਚਾਹੀਦੀਆਂ। ਇਹ ਨਾ ਹੋਵੇ ਕਿ ਲੱਭਦੀ ਰਵੇ, ਕੋਈ ਉਹਨੂੰ ਲੱਭੇ ਨਾ ਫਿਰ ਮੈਨੂੰ।
ਨਹੀਂ, ਕੋਈ ਗੱਲ ਨਹੀਂ ਦੀਦੀ, ਮੈਂ ਕਰ ਦੂੰਗੀ ਸਾਰਾ।
ਕਰ ਦਿਓ।
ਕਰ ਦੂੰਗੀ।
ਚਲੋ 10 ਕੁ ਮਿੰਟ ਬਾਅਦ ਫਿਰ ਚੱਲ ਜਿਓ।
ਹਾਂਜੀ, ਕੋਈ।
ਸੋਹਣਾ ਲੱਗਦਾ ਪਿਆ ਵਾ, ਕਿੰਨਾ ਸੋਹਣਾ ਜੱਚਦਾ ਪਿਆ ਏ। ਕਿੰਨੇ ਮੇਰੇ ਕੋਲ ਸੈੱਟ ਪਏ ਆ ਜਿਹੜੇ ਹੁਣ ਓਲਡ ਹੋ ਗਏ ਆ, ਉਹ ਮੈਂ ਕੰਮ ਵਾਲੀ ਨੂੰ ਨਾ ਦੇ ਦਾਂ, ਉਹ ਵੀ ਚੱਲ ਪਾ ਲੇਗੀ, ਉਹ ਵੀ ਕੀ ਯਾਦ ਰੱਖੇਗੀ। ਆਹ ਤੇ ਬਹੁਤ ਸੋਹਣਾ ਲੱਗਦਾ ਪਿਆ। ਆਵਾਜ਼ ਮਾਰਦੀ ਆ ਉਹਨੂੰ ਤੇ ਉਹਨੂੰ ਪੁਰਾਣੇ ਸੈੱਟ ਉਹਨੂੰ ਦੇ ਦਿੰਦੀ ਆ। ਮੈਂ ਸ਼ਾਮ ਨੂੰ ਪਹਿਨਾਂਗੀ। ਮੈਂ ਤੇ ਵੈਸੇ ਪੈ ਕੇ ਵੇਖਣ ਡਈ ਸੀ ਕਿ ਵਧੀਆ ਲੱਗਣ ਡਿਆ।
ਆਹ ਉਹਨੂੰ ਫੜਾ ਦਿੰਨੀ ਆ, ਉਹ ਲੈ ਜਾਏਗੀ ਆਪਣੇ ਘਰ। ਆਹ ਵੇਖ ਇਹਨਾਂ ਦੇ ਕੰਮ, ਸਾਰੇ ਬਿਨ ਭਰੀ ਪਈ ਆ, ਕੱਪੜੇ ਤੇ ਧੋਤੇ ਨਹੀਂ ਆ ਤੇ ਕਿ ਮੈਂ ਕਹਿ ਕੇ ਵੀ ਗਈ ਸੀ ਕਿ ਵਾਸ਼ ਕਰ ਛੱਡਿਓ, ਆ ਸਾਰੇ ਉਵੇਂ ਪਏ ਆ। ਤੇ ਆਖੇ ਜੀ ਮੈਂ ਦੀਦੀ ਧੋ ਦਿੱਤੇ ਆ, ਵਾਸ਼ ਕਰਕੇ ਮੈਂ ਉੱਥੇ ਪਾ ਆਈ ਆ ਬਾਹਰ ਸੁੱਕਣ, ਆ ਸਾਰੇ ਭਰੇ ਪਈ ਆ ਬਿਨ। ਕਿਹਾ ਕਿ ਮੈਂ ਸਾਰੇ ਕੱਪੜੇ ਵਾਸ਼ ਕਰ ਦਿੱਤੇ ਆ, ਉਹ ਤੇ ਉਸ ਤਰ੍ਹਾਂ ਹੀ ਬਿਨ ਭਰੀ ਪਈ ਆ।
ਦੀਦੀ, ਮੈਂ ਸਾਰੇ ਧੋਤੇ ਆ ਜਿੰਨੇ ਬਾਹਰ ਹੀ ਕੱਪੜੇ।
ਇੱਧਰ ਆਓ। ਆ ਕੀ ਆ? ਆ ਕੀ ਆ? ਇਹ ਕੀ ਆ?
ਅੱਛਾ, ਧੋਣ ਵਾਲੇ ਸੀਗੇ ਵੀ?
ਤੇ ਪਤਾ ਨਹੀਂ ਲੱਗਿਆ ਹੈਗਾ ਕਿ ਧੋਣ ਵਾਲੇ ਪਏ ਆ?
ਨਹੀਂ, ਮੈਨੂੰ ਜਿੰਨੇ ਆਂਟੀ ਨੇ ਉਹਨਾਂ ਕਿਹਾ ਕਿ ਸਾਰੇ ਬਾਹਰ ਮਸ਼ੀਨ 'ਚ ਕੱਪੜੇ, ਮੈਂ ਉਹ ਸਾਰੇ ਵੀ ਧੋ ਦਿੱਤੇ, ਪਰਦੇ ਹੀ ਉਹ ਵੀ
ਆਪਣਾ ਦਿਮਾਗ ਵੀ ਕੰਮ ਕਰ ਲਈਦਾ ਕਿ ਇੱਥੇ ਵਾਸ਼ਰੂਮ ਦੇ ਸਾਹਮਣੇ ਪਏ ਆ ਤੇ ਇਹ ਧੋਣ ਵਾਲੇ ਹੀ ਹੋਣਗੇ, ਰੱਖੇ ਹੋਣਗੇ।
ਮੈਂ ਤਾਂ ਪੁੱਛਣ ਡਈ, ਮੈਂ ਰਵਿੰਦਰ ਦੀਦੀ ਆਏ ਨਹੀਂ ਆ, ਕਿੱਥੇ ਆ? ਮੈਨੂੰ ਤਾਂਹੀ ਮੈਂ ਕਹਿੰਦੀ ਕਿ ਜੇ ਜੋ ਵੀ ਕੰਮ ਹੈਗਾ ਮੈਨੂੰ ਦੱਸ ਦਿਓ, ਫਿਰ ਮੈਂ ਜਲਦੀ ਆ, ਤੁਹਾਨੂੰ ਪਤਾ ਅੱਜ ਦੀਵਾਲੀ ਆ, ਫਿਰ ਮੈਂ ਜਾਣਾ ਵਾ ਹੋਰ ਵੀ ਸਾਰੇ ਘਰਾਂ 'ਚ।
ਤੇ ਹੁਣ ਇਹ ਵਾਸ਼ ਕਰਨੇ ਆ ਕਿ ਨਹੀਂ ਕਰਨੇ?
ਕੱਲ ਨੂੰ ਧੋ ਦਾਂਗੀ ਦੀਦੀ।
ਨਹੀਂ, ਕੱਲ ਕੁੱਲ ਨਹੀਂ ਕੁਛ ਵੀ ਧੋਣਾ, ਅੱਜ ਹੀ ਧੋਣੇ ਆ। ਕੱਲ ਵਰੇ ਵਰੇ ਦਾ ਦਿਨ ਆ, ਮੈਂ ਮੈਲ ਧੋਣੀ ਆ, ਨਾਲੇ ਘਰ ਰੱਖਣੇ ਆ ਰਾਤ ਗੰਦੇ ਕੱਪੜੇ। ਇਹਨੂੰ ਵਾਸ਼ ਕਰਕੇ ਤੇ ਪ੍ਰੋਪਰ ਸੁਕਾ ਕੇ ਆਇਰਨ ਕਰਕੇ ਤੇ ਰੱਖ ਕੇ ਜਾਓ।
ਦੀਦੀ, ਹੁਣ ਹੋਰ ਵੀ ਮੈਂ ਕੰਮ ਕਰਨਾ ਵਾ, ਮੈਂ ਘਰ
ਬਾਅਦ ਵਿੱਚ ਕਰ ਲਿਓ। ਤੁਸੀਂ ਆਪੇ ਕਿਹਾ ਸੀ ਮੈਂ ਸਾਰੇ ਕੱਪੜੇ ਵਾਸ਼ ਕੀਤੇ ਆ, ਕੀਤੇ ਆ, ਹੁਣ ਆਪੇ ਵੇਖ ਹੀ ਲਿਆ ਤੁਸੀਂ।
ਮੇਰੇ ਬੱਚੇ ਉਡੀਕਣ ਡਏ ਹੋਣੇ ਦੀਦੀ।
ਕੋਈ ਗੱਲ
ਲੈ ਕੇ ਜਾਣਾ ਮੈਂ ਦੀਵਾਲੀ ਤੇ, ਤੁਹਾਨੂੰ ਪਤਾ ਹੀ ਆ।
ਕੋਈ ਗੱਲ ਨਹੀਂ, ਠਹਿਰ ਕੇ ਚੱਲ ਜਿਓ। ਕਿੰਨਾ ਕੁ ਟਾਈਮ ਲੱਗਣਾ ਵਾ? ਥੋੜਾ ਟਾਈਮ ਲੱਗਣਾ, ਇਹਨੂੰ ਕਰਕੇ ਤੇ ਜਾਓ। ਵਰੇ ਵਰੇ ਦੇ ਤੇ ਦਿਨ ਮੈਂ ਮੈਲ ਘਰ ਰੱਖਣੀ ਹੈ। ਕੱਲ ਨੂੰ ਤੇ ਉਹ ਨਹੀਂ ਤੁਸੀਂ ਕਹਿਣਾ ਵਾ ਕਿ ਮੈਨੂੰ ਛੁੱਟੀ ਚਾਹੀਦੀ ਹੈ।
ਨਹੀਂ, ਆਉਣਾ ਹੀ ਪੈਣਾ ਵਾ ਦੀਦੀ।
ਇਹਨੂੰ ਤੇ ਵਾਸ਼ ਕਰਕੇ ਜਾਓ।
ਮੈਂ ਕਿੱਦਾਂ ਦੀਆਂ ਵਾ ਦੱਸ, ਹੈਂ? ਸੱਸ ਉਹਦੇ ਤੋਂ ਗਾਂਹ ਤੇ ਨੂੰਹ ਉਹਦੇ ਤੋਂ ਗਾਂਹ। ਸਾਰਾ ਮੈਂ ਪੁੱਛਣ ਡਈ ਆ ਵੀ ਮੈਨੂੰ ਹੋਰ ਦੱਸ ਜਿਹੜਾ ਕੋਈ ਕੰਮ ਕਰਨ ਵਾਲਾ ਵਾ, ਮੈਂ ਹੋਰ ਨਹੀਂ ਕਿਸੇ ਦੇ ਘਰ ਜਾਣਾ ਹੈਗਾ, ਕਿੰਨੇ ਘਰਾਂ 'ਚ ਮੇਰਾ ਕੰਮ ਪਿਆ ਵਾ। ਸਾਰੀ ਦਿਹਾੜੀ ਮੈਨੂੰ ਇਹੋ ਨਹੀਂ ਨਿਕਲਣ ਦਿੰਦੀਆਂ, ਆਹ ਕਰਦੇ, ਉਹ ਕਰਦੇ। ਪਤਾ ਕਿੱਦਾਂ ਐਟੀਟਿਊਡ ਜਿਹਾ ਵਿਖਾਉਂਦੀ, ਤੁਸੀਂ ਨਹੀਂ ਅਫੋਰਡ ਕਰ ਪਾਉਣਾ। ਫਿਰ ਕੀ ਹੋ ਗਿਆ, ਅਸੀਂ ਗਰੀਬ ਆ ਤੇ ਕੋਈ ਗੱਲ ਨਹੀਂ, ਕਿਸੇ ਦਿਨ ਸਾਡੇ ਵੀ ਤੇ ਚੰਗੇ ਦਿਨ ਆਉਣਗੇ ਹੀ ਨਾ, ਅਸੀਂ ਨਹੀਂ ਅਫੋਰਡ ਕਰ ਪਾਉਣਾ। ਪਰ ਮੇਰੇ ਲਈ ਵੀ ਲਿਆਈ ਹੋਣੀ ਆ ਕੁਛ ਨਾ ਕੁਛ, ਇੰਨਾ ਕੁਛ ਲੈ ਕੇ ਆਈ ਆ, ਇੰਨਾ ਆਪਣੇ ਲਈ ਲਿਆਈ ਤੇ ਕੋਈ ਲਿਆਈ ਹੋਊਗੀ, ਮੈਨੂੰ ਕਹਿੰਦੀ ਹੋਊਗੀ ਸ਼ਾਇਦ ਜਾਣ ਲੱਗੀ ਤੈਨੂੰ ਸਰਪ੍ਰਾਈਜ਼ ਦਊਗੀ, ਹਨਾ। ਲਿਆਈ ਹੋਣੀ ਆ, ਬਥੇਰੇ ਅਮੀਰ ਆ, ਇਹਨਾਂ ਕੋਲ ਕਿਹੜਾ ਕੁਛ ਹੈ ਨਹੀਂ ਆ। ਹੁਣ ਧੋ ਦਿੰਨੀ ਆ, ਕੀ ਕਰਨਾ ਫਿਰ ਹੁਣ। ਛੇਤੀ ਛੇਤੀ ਧੋ ਕੇ ਤੇ ਕਿੰਨੇ ਕੰਮ, ਬਸ ਪਤਾ ਨਹੀਂ ਵੇਖਦੀਆਂ ਹੀ ਨਹੀਂ ਇਹਨਾਂ ਨੂੰ ਤੇ ਏਦਾਂ ਲੱਗਦਾ ਵਾ ਕਿ ਕੰਮ ਵਾਲੀ ਨੂੰ ਨਾ ਚਾਰ ਪੈਸੇ ਕੀ ਦਿੰਦੀਆਂ ਵਾ ਤੇ ਅਸੀਂ ਤੇ ਪੱਕੀ ਖਰੀਦ ਲਈ ਏ। ਕਿਸੇ ਦਾ ਵੇਖਣਾ ਹੀ ਨਹੀਂ ਹੈ ਵੀ ਤੁਹਾਡੇ ਘਰ ਦਾ ਮੈਂ ਸਾਰੀ ਦਿਹਾੜੀ ਕਰਦੀ ਰਹੀ ਤੇ ਮੈਂ ਹੋਰ ਕਿੱਥੇ ਜਾ ਕੇ ਕੋਈ ਕੰਮ ਕਰਨਾ ਵਾ। ਕਿਹੜੇ ਵੇਲੇ ਮੈਂ ਹੋਰ ਕਿਸੇ ਦੇ ਘਰ ਜਾਣਾ ਤੇ ਕਿਹੜੇ ਵੇਲੇ ਕਰਨਾ, ਤੇ ਮੈਂ ਨਹੀਂ ਦੱਸ ਦਿਨ ਤਿਉਹਾਰ ਮੇਰੇ ਲਈ ਨਹੀਂ ਕੋਈ ਦਿਨ ਤਿਉਹਾਰ ਨਹੀਂ ਹੈਗਾ ਆਪਣੇ ਬੱਚਿਆਂ ਲਈ। ਮੇਰੇ ਨਿਆਣੇ ਵੀ ਤੇ ਮੂੰਹ ਚੁੱਕ ਚੁੱਕ ਉਡੀਕਣ ਡਏ ਆ ਵੀ ਕਦੋਂ ਆਊਗੀ ਕੁਛ ਲੈ ਕੇ ਖਾਣ ਲਈ ਜਾਂ ਕੁਛ ਕਰਨ ਲਈ। ਕੋਈ ਪਟਾਕਾ ਨਹੀਂ ਖਰੀਦਿਆ ਕੋਈ ਨਿਆਣਿਆਂ ਲਈ ਵਿਚਾਰਿਆਂ ਲਈ। ਮੇਰੇ ਬੱਚਿਆਂ ਨੇ ਕੀ ਚਲਾਉਣਾ ਵਾ ਰਾਤ ਨੂੰ।
ਮੰਮਾ ਜੀ, ਆਹ ਮੈਂ ਨਵਾਂ ਸੈੱਟ ਲਿਆਂਦਾ, ਆਹ ਪੁਰਾਣੇ ਸੈੱਟ ਪਏ, ਇਹ ਕੰਮ ਵਾਲੀ ਨੂੰ ਦੇ ਦਿੰਨੀ।
ਉਹਦੇ ਵਾਸਤੇ ਨੀ ਮੈਂ ਕੋਈ ਵੀ ਚੀਜ਼ ਲੈ ਕੇ ਆਈ ਤੇ ਇਹੋ ਦੇ ਦਿੰਨੇ ਉਹਨੂੰ। ਉਹਨੇ ਇਹ ਵੀ ਕਿਹੜੇ ਵੇਖੇ ਵੂਖੇ ਹੋਣੇ ਆ, ਚੱਲ ਪਾ ਪੂ ਲਏਗੀ, ਇੰਨੇ ਚ ਉਹਨੇ ਖੁਸ਼ ਹੋ ਜਾਣਾ। ਆ ਮੈਂ ਆਪਣੇ ਵਾਸਤੇ ਨਿਊ ਲੈ ਕੇ ਆਈ, ਸੋਹਣਾ। ਆ ਮੈਂ ਨਿਊ ਖਰੀਦ ਲਏ ਆ ਤੇ ਆ ਜਿਹੜਾ ਨਾ ਇਹਦੇ ਵਿੱਚ ਪੁਰਾਣਾ ਪੁਰਾਣਾ ਹੈਗਾ, ਹੁਣ ਨਹੀਂ ਉਹ ਮੈਂ ਪਾਉਣਾ, ਉਹ ਮੈਂ ਯੂਜ਼ ਹੀ ਨਹੀਂ ਕਰਦੀ ਤੇ ਉਹਨੂੰ ਦੇ ਦਿਓ, ਉਹਨੇ ਕਿਹੜਾ ਵੇਖਿਆ ਹੋਣਾ ਕਦੀ।
ਅੱਛਾ।
ਆਹ ਵਾਲਾ ਦੇ ਦਿੰਨੇ ਉਹਨੂੰ, ਆਪੇ ਪਾ ਪੂ ਲਏਗੀ, ਇੰਨੇ ਚ ਖੁਸ਼ ਹੋ ਜਾਣਾ, ਨਵਾਂ ਹੀ ਲੱਗਣ ਡਿਆ ਉਹਦੇ ਵਾਸਤੇ ਤੇ ਨਵਾਂ ਹੀ ਆ, ਮੇਰੇ ਵਾਸਤੇ ਹੀ ਓਲਡ ਹੋ ਗਿਆ।
ਚਲੋ ਜੇ ਤੁਹਾਂ ਨਹੀਂ ਪਾਉਣਾ ਤੇ ਫਿਰ ਦੇ ਦੋ।
ਆਹੋ, ਇਹੋ ਦੇ ਦੋ, ਮੈਂ ਨਹੀਂ
ਉਹਦੇ ਕੰਮ ਆਜੂ, ਕਿਤੇ ਪਾ ਲੂਗੀ।
ਆਹੋ, ਇੰਨੇ ਚ ਉਹਨੇ ਖੁਸ਼ ਹੋ ਜਾਣਾ, ਉਹਨੇ ਕਦੀ ਕਦੇ ਵੇਖਿਆ ਹੋਣਾ ਵਾ, ਇਹ ਵੀ ਵੇਖ ਕੇ ਤੇ ਉਹਨੇ ਖੁਸ਼ ਹੋ ਜਾਣਾ ਵਾ। ਨਾਲੇ ਹਾਂ, ਪਾ ਪੂਗੀ। ਆਹ ਸੈੱਟ ਦੇ ਦਿੰਨੇ ਆ।
ਅੱਛਾ। ਸੈੱਟ ਦੇ ਦਿੰਨੇ ਆ ਤੇ ਉਹ ਪ੍ਰੀਤ ਨੀ ਡੱਬਾ ਲਿਆਈ? ਉਹ ਨਾਲ ਡੱਬਾ ਦੇ ਦੇ ਮਠਿਆਈ, ਉਹ ਕਿਹੜਾ ਆਪਣੇ ਖਾਣਾ ਕਿਸੇ ਨੇ।
ਚਲੋ ਠੀਕ ਆ।
ਚੱਲ ਉਹਨੂੰ ਦੇ ਦੇ, ਉਹ ਕਿਹੜਾ ਇੰਨਾ ਸਵਾਦ ਆ।
ਆਹ, ਉਹਨਾਂ ਨੇ ਖਾ ਖੂ ਲੈਣਾ, ਉਹ ਕਿਹੜਾ ਵੇਖਦੇ ਵੂਖਦੇ।
ਆਹ।
ਉਹਨਾਂ ਵਾਸਤੇ ਤੇ ਇਹੋ ਹੀ ਕਾਜੂ ਕਤਲੀ ਵਰਗੀ। ਹਾਂ, ਵਧੀਆ ਡੱਬਾ ਵਾ, ਐਵੇਂ ਘਟੀਆ ਥੋੜੀ ਆ।
ਵਧੀਆ। ਆਹੋ, ਤੇ ਆ ਵੀ ਜਿਹੜਾ ਲੈਣ ਜਾਓ ਤੇ ਫਿਰ ਕਿੰਨੇ ਪੈਸੇ ਲੱਗ ਜਾਂਦੇ। ਉਹਨੂੰ ਤਾਂ ਫ੍ਰੀ ਦਾ ਹੀ ਆ।
ਉਹਦੇ ਵਾਸਤੇ ਤੇ ਫ੍ਰੀ ਦਾ ਹੀ ਆ।
ਆਹ।
ਉਹਦੀ ਤੇ ਜਿੰਨੀ ਉਹਦੀ ਆਪਾਂ ਤਨਖਾਹ ਦਿੰਨੇ ਆ, ਉਹ ਤੋਂ ਤੇ ਕਈ ਹਿੱਸੇ ਆ ਇਹਦਾ ਕੀਮਤ ਆ।
ਆਹੋ, ਚਲੋ।
ਆਹੋ, ਇਹ ਦੇ ਦਿਓ ਉਹਨੂੰ, ਆਵਾਜ਼ ਮਾਰੋ ਤੇ ਦਵੋ ਉਹਨੂੰ ਤੇ ਤੋਰੋ ਉਹਨੂੰ।
ਰਾਜ।
ਹਾਂਜੀ ਆਂਟੀ ਜੀ।
ਹਾਂ, ਕਰ ਲਿਆ ਕੰਮ?
ਹਾਂਜੀ ਆਂਟੀ, ਸਾਰਾ ਹੀ ਕਰਤਾ ਆ।
ਹੁਣ ਚੱਲੀ ਆ?
ਹਾਂ, ਸਾਰੀ ਸਾਫ ਸਫਾਈ ਪੂਰੀ ਕਰ ਦਿੱਤੀ। ਦੀਦੀ, ਉਹ ਜਿਹੜੇ ਤੁਸੀਂ ਮੈਨੂੰ ਦਿੱਤੇ ਸੀ ਨਾ ਕੱਪੜੇ, ਮੈਂ ਵੀ ਧੋ ਦਿੱਤੇ ਸਾਰੇ।
ਚਲੋ ਠੀਕ ਹੈ।
ਕਰਤਾ ਮੈਂ ਸਾਰਾ।
ਤੇ ਆ ਲੈ, ਹਰਵਿੰਦਰ ਨੇ ਸੈੱਟ ਲਿਆਂਦਾ ਸੀ ਆਪਣੇ ਪਾਉਣ ਨੂੰ, ਉਹ ਹੁਣ ਨਵਾਂ ਲੈ ਆਈ ਆ, ਤਾਂ ਤੂੰ ਪਾ ਲਿਆ ਕਰੀਂ। ਤੇ ਆ ਲੈ ਦੀਵਾਲੀ, ਤੇ ਡੱਬਾ ਉੱਥੇ ਸਲੈਬ ਤੇ ਪਿਆ ਸੀ, ਉਹ ਲੈ ਜਾ ਬੱਚਿਆਂ ਲਈ। ਤੇ ਹਰਵਿੰਦਰ, ਜਾਣ ਲੱਗੂਗੀ ਨਾ, ਕੇਲੇ ਚਾਰ ਦੇ ਦੀਂ ਇਹਨੂੰ, ਨਿਆਣੇ ਖਾ ਲੈਣਗੇ ਇਹਦੇ।
ਠੀਕ ਹੈ।
ਆਹ, ਆ ਲੈ।
ਆਂਟੀ, 100 ਰੁਪਏ ਦੇਣੀ ਦੀਵਾਲੀ?
ਆਹੋ, ਤੇ ਹੋਰ ਕਿੰਨੇ ਤੈਨੂੰ ਚਾਹੀਦੇ ਆ? ਵੇ ਸੈੱਟ ਦੇਤਾ, ਡੱਬਾ ਮਠਿਆਈ ਦਾ ਦੇਤਾ, ਉਹ ਨਹੀਂ ਤੈਨੂੰ ਲੈਣਾ ਪੈਣਾ। ਕੇਲੇ ਨਿਆਣਿਆਂ ਜੋਗੇ ਆਖਿਆ ਵੀ ਦੇ ਦੇ, ਖਾ ਲੈਣਗੇ। ਤੇ ਅਜੇ ਵੀ ਤੈਨੂੰ ਆ ਵੀ ਹਾਂ ਜ਼ਿਆਦੇ ਚਾਹੀਦੇ ਸੀਗੇ।
ਆਂਟੀ, ਮੇਰੇ ਬੱਚੇ ਆ, ਉਹ ਵੀ ਉਡੀਕਣ ਡੇ ਹੋਣੇ ਆ, ਮੈਂ ਪਟਾਕੇ ਪਟੂਕੇ ਵੀ ਲੈਣੇ ਆ, ਤੁਸੀਂ ਮੈਨੂੰ ਪੈਸੇ ਥੋੜੇ ਹੋਰ ਦੇ ਦਿਓ ਹਾਂ।
ਬੜੇ ਆ, ਚੱਲ ਹੁਣ ਮੈਂ ਤੇ ਇੰਨੇ ਕੁ ਤੇਰੇ ਰੱਖੇ ਸੀਗੇ ਤੇ ਤੈਨੂੰ ਦਿੱਤੇ, ਦੇ, ਹੋਰ ਤੇ ਮੇਰੇ ਕੋਲ ਹੈ ਨਹੀਂ ਹੁਣ।
ਚਲੋ ਛੱਡੋ ਮੰਮਾ ਨੂੰ।
ਹਾਂ।
ਮੈਂ ਇਹਨੂੰ ਕੈਂਠਾ ਬਣਾ ਕੇ ਦੇਣਾ ਹੋਰ? ਆਵੇ ਕਿੰਨਾ ਮਹਿੰਗਾ ਸੈੱਟ ਦੇ ਦਿੱਤਾ।
ਦੀਦੀ, ਮੇਰੇ ਵੀ ਬੱਚੇ ਉਡੀਕਣ ਡੇ ਹੋਣੇ ਆ।
ਬੱਚਿਆਂ ਵਾਸਤੇ ਆ ਦਿੱਤਾ ਵਾ, ਮਿਠਾਈ ਦਿੱਤੀ ਆ, ਕੇਲੇ ਦੇ ਦਿੱਤੇ ਆ, ਹੋਰ ਕੀ ਦਈਏ?
ਇਹਨਾਂ ਨੂੰ ਇਹ ਆ ਵੀ ਪਹਿਲਾਂ ਹੀ ਜ਼ਿਆਦਾ ਫੜਾ ਦੋ ਤੇ ਇਹਨਾਂ ਦੀ ਹਉ ਵੱਧ ਜਾਂਦੀ ਆ।
ਇਹਨਾਂ ਬਹੁਤਾ ਮੂੰਹ ਅੱਡਿਆ ਵਾ।
ਉਹ ਤੇ ਸਾਹਮਣੇ ਜਿਹੜੇ ਗਵਾਂਢੀ ਉਹ ਤੇ ਇੰਨਾ ਵੀ ਨਹੀਂ ਦਿੰਦੇ, ਤੇ ਤੈਨੂੰ ਤਾਂ ਵੀ ਮੈਂ ਕਿੰਨਾ ਮਹਿੰਗਾ ਆਪਣਾ ਕੀਮਤੀ ਸੈੱਟ ਦਿੱਤਾ ਵਾ, ਨਾਲ ਤੈਨੂੰ ਪੈਸੇ ਦੇ ਦਿੱਤੇ ਆ, ਨਾਲ ਮਠਿਆਈ ਦਿੱਤੀ ਆ, ਹੋਰ ਕੀ ਲੈਣਾ?
ਦੀਦੀ, ਦੀਵਾਲੀ ਤੇ ਤੇ ਕੋਈ ਨਵਾਂ ਗਿਫਟ ਹੁੰਦਾ ਆ, ਸਾਰੇ ਦਿੰਦੇ ਆ।
ਤੇ ਨਵਾਂ ਹੀ ਆ, ਮੈਂ ਕਿੰਨਾ ਕੁ ਯੂਜ਼ ਕੀਤਾ ਵਾ।
ਮੈਂ ਜਿਨ੍ਹਾਂ ਦੇ ਘਰ
ਇੱਕ ਵਾਰੀ ਮੈਂ ਚੀਜ਼ ਪਾ ਲਾਂ, ਮੈਂ ਦੁਬਾਰਾ ਪਾਉਂਦੀ ਨੀ, ਠੀਕ ਹੈ? ਤੇ ਉਹ ਮੈਂ ਤੇ ਦੇ ਦਿੱਤਾ ਵਾ ਫਿਰ ਵੀ।
ਮੈਂ ਉਹ ਹਰਮਨ ਘਰ ਕੰਮ ਕਰਦੀ ਆ, ਉਹਨੇ ਮੈਨੂੰ ਸਾਰੇ ਹੀ ਨਵੇਂ ਗਿਫਟ ਦਿੱਤੇ ਤੇ ਦੀਵਾਲੀ ਤੇ, ਤੇ ਮੈਂ ਤੇ ਕਿਹਾ ਸੀ ਤੁਸੀਂ ਵੀ ਦੋਗੇ ਕੁਛ।
ਹੁਣ ਸਾਡੀਆਂ ਦੁਕਾਨਾਂ ਫੈਕਟਰੀਆਂ ਤੇ ਨਹੀਂ ਚੱਲਣ ਡਈਆਂ, ਜਿੰਨਾ ਕੁ ਸਾਡੇ ਕੋਲ ਸਰਿਆ ਆਪਾਂ ਦਿੱਤਾ ਦੇ, ਤੇ ਇੰਨਾ ਮੂੰਹ ਨਹੀਂ ਖੋਲੀਦਾ ਹੁੰਦਾ।
ਫਿਰ ਵੀ ਕੀਮਤੀ ਦਿੱਤਾ ਵਾ, ਕਿਹੜਾ ਘਟੀਆ ਦਿੱਤਾ ਵਾ।
ਚੱਲ ਆਂਟੀ।
ਹਾਂ।
ਆਂਟੀ, ਤੁਸੀਂ ਏਦਾਂ ਕਰੋ ਫਿਰ, ਤੁਸੀਂ ਮੈਨੂੰ ਨਾ ਜੇ ਨਹੀਂ ਦੀਵਾਲੀ ਦੇਣੀ ਹੋਰ ਕੋਈ ਗੱਲ ਨਹੀਂ ਆ, ਤੇ ਤੁਸੀਂ ਮੈਨੂੰ ਮੇਰੇ ਕੰਮ ਦੇ ਐਡਵਾਂਸ ਪੈਸੇ ਦੇ ਦਿਓ ਐਤਕੀ, ਤੇ ਫਿਰ ਮੈਂ ਅਗਲੀ ਵਾਰ ਕਟਾ ਦਾਂਗੀ ਤੁਹਾਨੂੰ।
ਐਡਵਾਂਸ ਤਾਂ ਨਹੀਂ, ਨਾਲੋਂ ਨਾਲ ਹੀ ਕੁੜੀਏ ਪੈਸੇ ਮਿਲਣੇ ਤੈਨੂੰ।
ਅੱਗੇ ਵੀ ਪਿਛਲੀ ਵਾਰੀ ਵੀ ਲੈ ਕੇ ਗਈ ਸੀ।
ਆਹੋ।
ਉਹ ਤੇ ਕਟਵਾਏ ਨਹੀਂ। ਤੇਰਾ ਇਰਾਦਾ ਹੋਣਾ ਸਾਨੂੰ ਯਾਦ ਭੁੱਲ ਗਿਆ ਵਾ।
ਦੀਦੀ, ਤੁਹਾਨੂੰ ਪਤਾ ਮੇਰੇ ਬੱਚੇ ਆ, ਮੈਂ ਆਪਣੇ ਬੱਚਿਆਂ ਲਈ ਕੁਛ ਖੜਨਾ ਆ, ਉਹ ਵੀ ਪਟਾਕੇ ਮੰਗਣ ਡੇ, ਤੁਹਾਨੂੰ ਪਤਾ ਡਿੱਕਣ ਡੇ ਹੋਣੇ ਆ।
ਤੇ ਆਹ ਪੈਸੇ ਦਿੱਤੇ ਆ, ਲੈ ਜਾ ਬੱਚਿਆਂ ਲਈ ਕਿੰਨਾ
ਖਾਣ ਵਾਸਤੇ ਮਠਿਆਈ ਦੇਤੀ ਆ, ਫਰੂਟ ਦੇਤੇ ਆ, ਹੋਰ ਤੈਨੂੰ ਦੱਸ ਕੀ ਦਈਏ ਹੁਣ?
ਚਲੋ ਕੋਈ ਨਹੀਂ ਆਂਟੀ।
ਆਹ, ਬੱਚੇ ਤੇ ਬੜਾ ਕੁਛ ਮੰਗਦੇ, ਸਾਡੇ ਵੀ ਆਂਦੇ ਆ ਚਾਹੀਦਾ, ਉਹ ਚਾਹੀਦਾ, ਬੱਚਿਆਂ ਨੂੰ ਆਪ ਹੀ ਸਮਝਾਈਦਾ ਵਾ ਵੀ ਇੱਥੇ ਕੁ ਰੁਕ ਜਾਓ ਹੁਣ।
ਆਂਟੀ ਨਹੀਂ, ਤੁਹਾਨੂੰ ਪਤਾ ਸਾਡੇ ਬੱਚੇ ਵਿਚਾਰਿਆਂ ਨੇ ਕਿੱਥੋਂ ਕਰ ਲੈਣੇ ਆ, ਤੇ ਬਸ ਦਿਨ ਤਿਉਹਾਰ ਫਿਰ ਲੋਕਾਂ ਵੱਲ ਵੇਖ ਕੇ ਉਹਨਾਂ ਦੇ ਵੀ ਮਨ 'ਚ ਚਾਅ ਆਉਂਦਾ ਵਾ ਵੀ ਅਸੀਂ ਵੀ ਕੁਛ ਲਿਆਉਣਾ ਵਾ।
ਚਾਦਰ ਵੇਖ ਕੇ ਪੈਰ ਪਸਾਰੀਦਾ ਵਾ। ਬੱਚਿਆਂ ਨੂੰ ਬਹੁਤਾ ਸਿਰ ਤੇ ਨਹੀਂ ਚੜਾਈਦਾ।
ਦੀਦੀ, ਦਿਲ ਤੇ ਬੱਚਿਆਂ ਦੇ ਇੱਕੋ ਜਿਹੇ ਹੀ ਆ ਨਾ ਸਾਰਿਆਂ ਦੇ।
ਦਿਲ ਤੇ ਇੱਕੋ ਜਿਹਾ, ਦਿੱਤੇ ਤੇ ਹੈਗੇ ਆ। ਇਹਨਾਂ 'ਚ ਹੀ ਬੱਚਿਆਂ ਨੂੰ ਖੁਸ਼ੀ ਦਿਓ ਆਪਣੀ, ਜੋ ਵੀ ਖਰੀਦਣਾ ਵਾ ਖਰੀਦੋ।
ਜੀ ਤੁਹਾਨੂੰ ਪਤਾ ਮਹਿੰਗਾਈ ਇੰਨੀ, 100 ਰੁਪਏ ਦਾ ਤੇ ਆਉਂਦਾ ਹੀ ਕੁਛ ਨਹੀਂ ਆ।
ਆ ਜਾਂਦਾ ਬਥੇਰਾ ਕੁਛ।
ਕੱਲਾ 100 ਹੁਣ ਜੇ ਚੌਂ ਪੰਜਾਂ ਘਰਾਂ 'ਚ ਕੰਮ ਕਰਦੀ ਆ।
ਆਹ ਤੇ ਉਹਨਾਂ ਨੇ ਵੀ ਦਿੱਤਾ ਹੀ ਹੋਏਗਾ।
ਨਹੀਂ, ਉਹ ਹਰਮਨ ਹੋਣੀ ਬੜੇ ਚੰਗੇ, ਉਹਨਾਂ ਮੈਨੂੰ ਵਾਹਵਾ ਪੈਸੇ ਦਿੱਤੇ ਦੀਵਾਲੀ ਤੇ। ਚਲੋ ਕੋਈ ਗੱਲ ਨਹੀਂ ਆਂਟੀ। ਚੰਗਾ ਚੰਗਾ ਆਂਟੀ, ਕੋਈ ਨਹੀਂ ਆ।
ਬੜਾ ਕੁਛ। ਉਹ ਕੇਲੇ ਲੈ ਜੀਂ ਉੱਥੋਂ ਵੀ, ਉੱਥੇ ਪਿਆ ਹੀ।
ਇਹਨਾਂ ਨੂੰ ਕਦੇ ਕੋਈ ਖੁਸ਼ ਕਰ ਸਕਦਾ ਵਾ? ਜੋ ਮਰਜ਼ੀ ਦਈ ਜਾਓ ਇਹਨਾਂ ਨੂੰ।
ਇਹਨਾਂ ਬਹੁਤੇ ਮੂੰਹ ਅੱਡੇ ਆ, ਬਹੁਤਾ ਸਿਰ ਤੇ ਮੈਂ ਕਿਹਾ ਸੀ ਵੀ ਨਾ ਚੜਾਓ ਇਹਨੂੰ।
ਹਾਂ, ਉਹ ਗੱਲ ਪਹਿਲਾਂ ਤੂੰ ਸੈੱਟ ਵੀ ਕੱਢ ਕੇ ਲੈ ਆਈ, ਮੈਂ ਤੇ ਮਠਿਆਈ ਦਾ ਡੱਬਾ ਤੇ 100 ਰੁਪਈਆ ਸੋਚਿਆ ਵੀ ਉਹ ਦੇ ਦੂਗੀ, ਤੇ ਤੂੰ ਕਿਹਾ ਨਾਲ ਕੇਲੇ ਦੇ ਦਿਓ ਮੰਮੀ, ਬੱਚੇ ਖਾਣਗੇ। ਹਨਾ, ਇਹਨਾਂ ਦਾ ਜੋ ਮਰਜ਼ੀ ਸੋਚੀ ਜਾਓ, ਇਹਨਾਂ ਨੇ ਮੂੰਹ ਬੜੇ ਖੋਲੇ ਆ।
ਇਹ ਹਟਦੀ ਆ ਕਿ ਇਹਨਾਂ ਨੂੰ ਬਹੁਤਾ ਭੂਏ ਨਹੀਂ ਚੜਾਉਣਾ ਚਾਹੀਦਾ, ਇਹਨਾਂ ਦੀ ਔਕਾਤ 'ਚ ਹੀ ਰੱਖਣਾ ਚਾਹੀਦਾ ਇਹਨਾਂ ਨੂੰ।
ਹੈ ਤੇ ਗੱਲ ਇਹੋ ਹੀ ਆ।
ਹਾਂ, ਮੈਂ ਵੀ ਤੁਹਾਨੂੰ ਕਹਿੰਦੀ ਸੀ ਨਾ ਇਹਨੂੰ ਸਿਰ ਤੇ ਚੜਾਓ, ਤੁਸੀਂ ਵੀ ਇਹਨੂੰ ਇਹ ਤਾਂ ਵੱਖਰੇ ਭਾਂਡੇ ਭੁੰਡੇ ਰੱਖੋ, ਇਹ ਆਪਣੇ ਕੱਪ ਕੁੱਪ ਚ ਨਾ ਦਵੇ। ਕੱਲ ਇਹਨੇ ਇੰਨਾ ਕੀਮਤੀ ਕੱਪ ਤੋੜਿਆ, ਮੈਂ ਫਿਰ ਵੀ ਇਹਨੂੰ ਕੁਛ ਨਹੀਂ ਕਿਹਾ। ਮੈਂ ਕਿਹਾ ਚੱਲ ਫਿਰ ਕੀ ਆ, ਸਫਾਈ ਕਰਦੇ ਟੁੱਟ ਗਿਆ ਹੋਏਗਾ। ਇਹ ਤੇ ਬਹੁਤੀ ਸਿਰ ਤੇ ਚੜਦੀ ਜਾਂਦੀ ਹੈ। ਇਹਨੂੰ ਵੀ ਬਹੁਤਾ ਸਿਰ ਤੇ ਨਾ ਚੜਾਓ, ਇਹਨੂੰ ਕਹੋ ਵੀ ਜੇ ਕੰਮ ਕਰਨਾ ਵਾ ਸਹੀ ਨੀਅਤ ਨਾਲ ਕਰ, ਨਹੀਂ ਕਰਨਾ ਤੇ ਜਾ ਦਫਾ ਹੋ।
ਆ ਫਿਰ ਇਹਦੀ ਮਰਜ਼ੀ।
ਹਾਂ।
ਮੂੰਹ ਬੜਾ ਅੱਡਣ ਡੈ ਪਈ।
ਬਥੇਰੀਆਂ ਕੰਮ ਵਾਲੀਆਂ।
ਆਏ ਮਹੀਨੇ ਐਡਵਾਂਸ ਪੈਸੇ ਉਹ ਪਿੱਛੇ ਰਹਿ ਜਾਂਦੇ ਆ, ਫੇਰ ਨਵੇਂ ਸਿਰਿਓਂ ਪੈਸੇ ਮੰਗ ਲੈਂਦੀ, ਉਹ ਉੱਥੇ ਟਿਕੇ ਆ, ਉਹ ਕਟਾਉਣੇ ਨਹੀਂਗੇ।
ਮੰਗੀ ਜਾਂਦੀ ਪੈਸੇ, ਇਹ ਵੀ ਜਾਂਦੇ ਯਾਦ ਭੁੱਲ ਗਿਆ ਇਹਨਾਂ ਨੂੰ। ਯਾਦ ਕਿੱਥੋਂ ਭੁੱਲ ਗਿਆ ਵਾ, ਚੇਤਾ ਹੀ ਹੁੰਦਾ ਵਾ ਜਿਹਨੇ ਦਿੱਤੇ ਹੋਣ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਕਿੱਥੇ ਚੱਲੀ ਏਂ?
ਜਾਣਾ ਕਿੱਥੇ ਆਂਟੀ, ਕੰਮ ਕਰਕੇ ਨਿਕਲੀ ਆ ਉਹਨਾਂ ਦਾ ਕੰਮ, ਘਰ ਚੱਲੀ ਆ ਹੁਣ।
ਅੱਛਾ।
ਤੇ
ਆਹ ਕੀ ਫੜੀ ਫਿਰਦੀ ਏਂ?
ਫੜਨਾ ਕੀ ਆਂਟੀ, ਕੁਛ ਵੀ ਨਹੀਂ। ਆਂਦੀਆਂ ਵੀ ਦੀਵਾਲੀ, ਮੈਂ ਕਿਹਾ ਕਿ ਦੀਵਾਲੀ ਦਾ ਕੋਈ ਗਿਫਟ ਦੇਣਗੀਆਂ ਤੇ ਪੁਰਾਣਾ ਸੈੱਟ ਆਪਣਾ ਦੇਤਾ ਵਾ ਤੇ ਕਹਿੰਦੀ ਆ ਲੈ ਜਾ ਦੀਵਾਲੀ ਦਾ। ਤੇ ਉਤੋਂ ਆਂਟੀ ਆ ਵੇਖੋ, 100 ਰੁਪਇਆ ਦਿੱਤਾ ਸਿਰਫ ਇਹਨਾਂ ਸਾਰਾ।
ਅੱਛਾ। ਅੱਛਾ।
ਤੇ ਤੁਹਾਨੂੰ ਪਤਾ ਸਾਡੇ ਤਾਂ ਅਸੀਂ ਨਹੀਂ ਅਫੋਰਡ ਕਰ ਪਾਉਂਦੇ। ਬਸ ਆਂਟੀ, ਅਸੀਂ ਗਰੀਬਾਂ ਨੇ ਕਿੱਥੋਂ ਅਫੋਰਡ ਕਰ ਪਾਉਣਾ ਵਾ, ਹਨਾ? ਤੁਹਾਨੂੰ ਪਤਾ ਹੀ ਆ।
ਜੇ ਅਸੀਂ ਅਫੋਰਡ ਕਰ ਪਾਉਂਦੇ ਤੇ ਫਿਰ ਤੁਹਾਡੇ ਘਰਾਂ 'ਚ ਹੀ ਝਾੜੂ ਪੋਚੇ ਕਰਨੇ ਸੀ।
ਝਾੜੂ ਪੋਚੇ ਕਰਨੇ ਸੀ, ਹਨਾ? ਹੁਣ ਆਂਟੀ ਮੈਨੂੰ ਇਹ ਲੱਗਣ ਡਿਆ ਕਿ ਮੇਰੇ ਬੱਚੇ ਵੀ ਉਡੀਕਣ ਡੇ ਨੇ ਮੂੰਹ ਚੁੱਕ ਕੇ, ਮੈਂ ਸ਼ਾਮਾਂ ਨੂੰ ਕੀ ਉਹਨਾਂ ਨੂੰ ਖਵਾਉਂਗੀ, ਕੀ ਕਰੂੰਗੀ, ਮੈਂ ਕੀ ਦਊਂਗੀ, ਹਨਾ? ਆਂਟੀ, 100 ਦਾ ਆਂਟੀ ਕੀ ਹੁੰਦਾ ਈ, ਤੂੰ ਆਪ ਸਿਆਣੀ ਆ।
ਕੁਛ ਵੀ ਨਾ ਕਿ 100 ਦਾ ਤਾਂ ਕੁਛ ਵੀ
ਉਹ ਤੁਹਾਨੂੰ ਪਤਾ ਨਿੱਕੇ ਨਿੱਕੇ ਉਹ ਥੱਲੇ ਮਾਰਨ ਵਾਲੇ ਪਟਾਕੇ ਵੀ ਨਹੀਂ ਆਉਣੇ 100 ਦੇ ਤੇ, ਹਨਾ?
ਹੁਣ ਬੱਚੇ ਨੂੰ ਦੇਂਗੀ ਤੇ ਕੀ, ਉਹਨਾਂ ਨੂੰ ਤੇ ਦੋ ਦੋ ਫੁੱਲਝੜੀਆਂ ਵੀ ਨਹੀਂ ਆਉਣੀਆਂ।
ਕੁਛ ਵੀ ਨਹੀਂ ਹੋਣਾ ਆਂਟੀ।
ਤੇ ਪਟਾਕੇ ਤੇ
ਖਾ ਕੇ ਕਹਿੰਦੀ ਡੱਬਾ ਲੈ ਜਾ। ਉਹ ਜੂਠਾ ਪੀਠਾ ਆਂਟੀ ਡੱਬਾ ਪਿਆ ਸੀਗਾ। ਤੇ ਫਿਰ ਮੈਂ ਛੱਡ ਆਈ, ਮੈਂ ਕਿਹਾ ਮੈਂ ਹੁਣ ਇਹ ਕੀ ਕਰਨਾ, ਇਹਨੂੰ ਚੰਗਾ ਤੇ ਫਿਰ ਅਸੀਂ ਨਾ ਖਾਈਏ, ਉਹ ਚੰਗਾ।
ਚੰਗਾ ਕੀਤਾ, ਰਹਿਣ ਤੱਕ ਆਪੇ ਖਾ ਲਓ।
ਕਿਸੇ ਦੀ ਜੂਠ ਖਾਣ ਨਾਲੋਂ ਤੇ ਇਹ ਆ ਵੀ ਹਨਾ, ਗਲੇ ਆਂਟੀ ਕੇਲੇ ਪਏ ਚਾਰ, ਹਨਾ, ਤੇ ਕਹਿੰਦੀ ਕੇਲੇ ਲੈ ਜਾ।
ਥੋੜੀ ਖਾਣ ਨੂੰ ਜੀ ਕਰਦਾ ਚਾਹੇ ਗਰੀਬ।
ਤੇ ਕੇਲੇ ਆਂਟੀ, ਮੈਂ ਗਲੇ ਕੇਲੇ ਦੱਸ ਮੈਂ ਕੀ ਕਰਨਾ? ਪਤਾ ਕੀ ਲੱਗਦਾ ਈ ਇਹਨਾਂ ਨੂੰ? ਲੱਗਦਾ ਕਿ ਜਿਹੜਾ ਮੈਨੂੰ ਕੋਈ 1000 2000 ਦਿੰਦੇ ਨਾ, ਮੈਨੂੰ ਖਰੀਦ ਹੀ ਲਿਆ ਵਾ, ਹਨਾ? ਪਰ ਤੇ ਆਹ ਕੰਮ ਕਰ ਲਾ, ਉਹ ਕਰ ਲਾ।
ਹੁਕਮ ਕਰਨ ਲੱਗੀਆਂ ਰੱਜਦੀਆਂ ਨਹੀਂ।
ਨਹੀਂ ਰੱਜਦੀਆਂ, ਸੱਚੀ ਗੱਲ ਆ।
ਆਹ ਕਰ ਲਾ, ਆਹ ਕਰ ਲਾ, ਉਹ ਕਰਦੇ, ਉਹ ਕਰਦੇ, ਵੀ ਦੱਸ ਦੇਣ ਲੱਗਿਆ ਤੁਹਾਡੇ ਹੱਥ ਕੀ ਹੁੰਦਾ ਤੁਹਾਨੂੰ? ਵੀ ਤੁਸੀਂ ਦੇਣ ਲੱਗੇ ਕਿਸੇ ਗਰੀਬ ਦੇ ਹੱਥ ਤੇ ਜੇ ਤੁਸੀਂ ਰੱਖ ਦੋਗੇ ਕੋਈ 2-400 ਰੁਪਈਆ ਤੇ ਤੁਹਾਨੂੰ ਘਾਟਾ ਪੈ ਚੱਲਿਆ?
ਨਹੀਂ ਆਂਟੀ, ਨਹੀਂ ਕਿਹੜਾ ਫ੍ਰੀ ਮੰਗਣ ਦੇ ਇਹਨਾਂ ਕੋਲ, ਸਾਰਾ ਕੰਮ ਕਰਵਾ ਕੇ ਦੀਵਾਲੀ ਦਾ ਆਂਟੀ, ਜੇ ਦੀਵਾਲੀ ਦੇ ਐਕਸਟਰਾ ਹੀ ਲੈਂਦੇ ਪੈਸੇ ਤੇ ਕਿੰਨੇ ਕਿੰਨੇ ਸਾਰੀ ਸਫਾਈ ਕਰਵਾਈ, ਪਰਦੇ ਤੱਕ ਧਵਾ ਕੇ ਆਂਟੀ ਮੈਥੋਂ ਲਵਾਏ ਆ ਨਾ।
ਬਿਲਕੁਲ ਬਿਲਕੁਲ। ਨਾ ਤੇ ਜਿਹੜੇ ਨਹੀਂ ਸਫਾਈਆਂ ਕਰਕੇ ਜਾਂਦੇ, ਇਹ ਮੰਗਣ ਆ ਜਾਂਦੇ ਆ, ਉਹਨਾਂ ਨੂੰ ਨੀ ਦੇਈਦੇ 150 ਤੇ ਉਹਨਾਂ ਨੂੰ ਦੇ ਦੇਈਦੇ, ਤੂੰ ਤੇ ਫੇਰ ਇਹਨਾਂ ਦੇ ਘਰ ਕੰਮ ਕਰਦੀ।
ਚੱਲ ਆਂਟੀ ਕੋਈ ਨੀ, ਗਰੀਬਾਂ ਦੀ ਕਾਹਦੀ ਦੀਵਾਲੀ ਹੁੰਦੀ ਆਂਟੀ, ਏਦਾਂ ਹੀ ਹੁੰਦਾ ਵਾ।
ਨਹੀਂ ਚੱਲ ਕੋਈ ਨਹੀਂ, ਆ ਜਾ ਤੂੰ ਧੀਏ, ਐਡਾ ਨਾ ਫਿਕਰ ਕਰ, ਆ ਮੈਂ ਤੈਨੂੰ ਦਿੰਨੀ।
ਆਂਟੀ ਤੇ ਤੁਸੀਂ ਵੀ ਤੇ ਕਿੰਨੇ ਚੰਗੇ ਹੋ ਤੁਸੀਂ, ਬੇਸ਼ੱਕ ਤੁਸੀਂ ਕਿਹੜੇ ਇਹਨਾਂ ਨਾਲੋਂ ਜ਼ਿਆਦਾ ਵਾ ਤੁਹਾਡੇ ਕੋਲ ਕੁਛ, ਫਿਰ ਤੁਸੀਂ ਵੀ ਤਾਂ ਦੇਣ ਹੀ ਲੱਗੇ ਆ।
ਨਾ ਕਿਤੇ ਅਮੀਰ ਨੇ ਸਾਡੇ ਨਾਲੋਂ ਇਹ ਦੇਣ ਲੱਗਿਆ ਇਹਨਾਂ ਨੂੰ ਮੌਤ ਪੈਂਦੀ ਏ।
ਸਹੀ ਗੱਲ ਆਂਟੀ, ਦਿਲ ਹੋਣਾ ਚਾਹੀਦਾ ਵਾ, ਅਮੀਰੀ ਨੂੰ ਕੀ ਕਰਨਾ ਵਾ।
ਹਾਂ।
ਕੋਠੀਆਂ ਤੇ ਪਾ ਹੀ ਲੈਂਦੇ ਸਾਰੇ, ਦਿਲ ਨੀ ਨਾ ਹੁੰਦੇ ਲੋਕਾਂ ਦੇ।
ਬਿਲਕੁਲ ਬਿਲਕੁਲ।